ਅਗਰ ਉਹਨਾਂ ਦੀ ਸੰਤ ਦੀ ਹੱਤਿਆ ਕੀਤੀ ਗਈ, ਚਾਹੇ ਭਾਰਤੀ ਫੌਜ ਦੁਆਰਾ ਆਪਰੇਸ਼ਨ ਬਲੂ ਸਟਾਰ ਦੁਆਰਾ ਦੌਰਾਨ ਕੀਤੀ ਗਈ ਹੈ, ਉਹਦੀ ਹੱਤਿਆ ਦਾ ਮੁਕੱਦਮਾ ਦਰਜ ਕਿਉਂ ਨਹੀਂ ਕਰਾਇਆ ਗਿਆ? ਜਰਨੈਲ ਸਿੰਘ ਭਿੰਡਰਾਂ ਮਰ ਗਿਆ, ਉਹਦੇ ਮਰੇ ਤੇ ਰਾਜਨੀਤੀ ਕਰ ਰਹੇ ਆ। ਦਿਖਾਣ ਤਾਂ ਦਿੰਦੇ, ਫਿਲਮ ਤਾਂ ਦੇਖਣ ਦਿੰਦੇ ਦੁਨੀਆ ਨੂੰ, ਸਮਾਜ ਨੂੰ ਤੈਅ ਤਾਂ ਕਰਨ ਦਿਓ ਵੀ ਗਲਤ ਕੀ ਹੈ, ਠੀਕ ਕੀ ਹੈ।
ਉਹਦਾ ਟ੍ਰੇਲਰ 'ਚ ਹੀ ਸਾਹਮਣੇ ਆ ਗਿਆ ਨਾ, ਗਲਤ ਤਾਂ ਟ੍ਰੇਲਰ 'ਚ ਹੀ ਹੈ।
ਕੀ ਆ ਗਿਆ ਟ੍ਰੇਲਰ 'ਚ? ਦਿਖਾਤਾ ਵੀ ਗੁਰੂ ਘਰ 'ਚ ਕਿੱਦਾਂ ਸਾਲਟਾਂ ਲੈ ਕੇ ਬੈਠੇ ਸੀਗੇ ਅੱਤਵਾਦੀ ਉੱਥੇ, ਇਹ ਦਿਖਾਤਾ।
ਫਿਰ ਜਿਹੜੀ ਜਸਵੰਤ ਸਿੰਘ ਖਾਲੜਾ ਤੇ ਫਿਲਮ ਬਣਦੀ ਉਹ ਵੀ ਤਾਂ ਸੱਚ ਆ, ਫਿਰ ਉਹਨੂੰ ਵੀ ਰਿਲੀਜ਼ ਹੋਣਾ ਚਾਹੀਦਾ, ਉਹਦਾ ਉਹਦਾ ਸਮਰਥਨ ਕਰਦੇ ਹੋ?
ਹੋਣਾ ਚਾਹੀਦਾ, ਮੈਂ ਬਿਲਕੁਲ ਕਰਦਾ। ਜਿੱਥੇ ਉਹ ਵੀ ਖਾਲੜੇ ਦੀ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਉੱਥੇ Emergency ਵੀ ਰਿਲੀਜ਼ ਹੋਣੀ ਚਾਹੀਦੀ ਹੈ।
ਹੂੰ,
ਗਲਤ ਨੂੰ ਗਲਤ ਕਹਿਣਾ ਚਾਹੀਦਾ ਨਾ। ਸੱਚ ਦਿਖਾਣਾ ਗੁਨਾਹ ਹੋ ਗਿਆ। ਕੰਗਨਾ ਸੱਚ ਦਿਖਾਣਾ ਚਾਹੁੰਦੀ ਹੈ।
ਕਿਹੜਾ ਸੱਚ?
ਅੰਦਰ ਏ ਕੇ ਸੰਤਾਲੀ ਨਾਲ ਕਿੱਦਾਂ ਗਈਆਂ, ਉੱਥੇ ਬੰਕਰ ਕਿੱਦਾਂ ਬਣੇ, ਤਾਂ ਗਲਤ ਕੀ ਦਿਖਾ ਰਹੀ ਸੀ? ਤਕਲੀਫ ਕਿਹਨੂੰ ਹੋਈ? ਭਿੰਡਰਾਂਵਾਲੇ ਦੇ ਸਮਰਥਕਾਂ ਨੂੰ, ਵੀ ਕਿਤੇ ਸੱਚ ਨਾ ਦਿਖਾ ਦੇਵੇ। ਟ੍ਰੇਲਰ 'ਚ ਦਿਖਾਇਆ ਵੀ ਗੁਰੂ ਦਰਬਾਰ ਸਾਹਿਬ ਦੇ ਵਿੱਚ ਕਿੱਦਾਂ ਬੰਕਰ ਬਣਾਏ ਸੀਗੇ।
ਇੱਕ ਬਿਆਨ ਕਰਕੇ ਜਦੋਂ ਐਡਾ ਮਸਲਾ ਖੜਾ ਹੋ ਗਿਆ, ਜੇ ਫਿਲਮ ਆ ਗਈ, ਮੈਨੂੰ ਇੱਕ ਗੱਲ ਦੱਸੋ, ਕਹਿੰਦੇ ਜੇ ਕੱਲ ਨੂੰ ਮਾਹੌਲ ਖਰਾਬ ਹੋ ਗਿਆ, ਜੇ ਭਾਵਨਾਵਾਂ ਅੱਜ ਇੰਨੀਆਂ ਭੜਕ ਗਈਆਂ, ਅੱਜ ਲੋਕ ਹੋ ਗਏ, ਫਿਰ ਜ਼ਿੰਮੇਵਾਰ ਕੌਣ ਆ?
ਮਤਲਬ ਗੱਲ ਇਹ ਹੈ, ਮੈਂ ਬੱਸਾਂ ਚੋਂ ਟ੍ਰੇਨਾਂ ਚੋਂ ਕੱਢ ਕੱਢ ਕੇ ਹਿੰਦੂ ਮਾਰੇ ਗਏ, ਉਹ ਭਿੰਡਰਾਂਵਾਲੇ ਦੇ ਇਸ਼ਾਰੇ ਤੇ ਮਾਰੇ ਗਏ। ਉਹ ਸੱਚ ਲੋਕਾਂ ਦੇ ਸਾਹਮਣੇ ਨਾ ਆ ਜੇ, ਇਸ ਕਰਕੇ ਉਹ ਵਿਰੋਧ ਕੀਤਾ ਜਾ ਰਿਹਾ।
ਤੇ ਤੁਸੀਂ ਹਰ ਵਾਰ ਰੌਲਾ ਪਾਉਂਦੇ ਹੋ ਕਿ ਭਿੰਡਰਾਂ ਦੇ ਇਸ਼ਾਰੇ ਤੇ ਹਿੰਦੂ ਮਾਰੇ ਗਏ, ਬੱਸਾਂ ਚੋਂ ਕੱਢ ਕੇ ਹਿੰਦੂ ਮਾਰੇ ਗਏ, ਟ੍ਰੇਨਾਂ ਚੋਂ ਕੱਢ ਕੇ ਹਿੰਦੂ ਮਾਰੇ ਗਏ, ਸਬੂਤ ਤੁਸੀਂ ਅੱਜ ਤੱਕ ਦੇ ਨਹੀਂ ਸਕੇ, ਫਿਰ ਤੁਹਾਡੇ ਕੋਲ ਸੱਚ ਕਿਵੇਂ ਹੋ?
ਇੱਕ ਨਾ ਭਿੰਡਰਾਂਵਾਲੇ ਦੇ ਮੂੰਹ ਚੋਂ ਬਿਆਨ ਆ ਕਿ ਸਾਡੀ ਬੱਸ ਨਾ ਛੱਡੀ, ਸਾਡੇ ਬੰਦਿਆਂ ਦੀ ਬੱਸ ਨਾ ਛੱਡੀ ਤਾਂ ਪੰਜ ਹਜ਼ਾਰ ਹਿੰਦੂ ਮਾਰੂਗਾ ਇੱਕ ਘੰਟੇ ਦੇ ਅੰਦਰ।
ਕੀ ਕੀ ਸਪਸ਼ਟੀਕਰਨ ਆ ਕਿ ਉਹ ਬਿਆਨ ਭਿੰਡਰਾਂ ਦਾ ਇਹ ਏ ਆਈ ਹੋ ਸਕਦਾ?
ਵੀਡੀਓ ਦੇਖੀ, ਵੀਡੀਓ ਇਸ ਤੋਂ ਕੀ ਓਹੋ ਗੱਲ ਫਿਰ ਪਹਿਲਾਂ ਮੈਨੂੰ ਇਹ ਦੱਸੋ, ਨਹੀਂ ਨਹੀਂ ਇੱਕ ਗੱਲ ਦੱਸ,
ਏ ਆਈ ਦੇ ਨਾਲ ਸਭ ਕੁਝ ਹੋ ਜਾਂਦਾ, ਹੁਣ ਏ ਆਈ ਦਾ ਟੈਕਨੋਲੋਜੀ ਆ। ਫਿਰ ਤੁਸੀਂ ਕਹਿੰਦੇ ਹੋ ਉਹ ਆਡੀਓ ਭਿੰਡਰਾਂ ਦੀ ਆ, ਸਬੂਤ ਕੀ ਆ ਭਿੰਡਰਾਂ ਦੀ ਆਡੀਓ? ਉਹ ਖਾਲਿਸਤਾਨ ਦੀ ਕਦੇ ਮੰਗ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕੀਤੀ ਨਹੀਂ, ਉਹਨਾਂ ਨੇ ਕਿਹਾ ਜੇ ਦੇ ਦੋਗੇ ਤਾਂ ਲੈ ਲਾਂਗੇ, ਪਰ ਅਸੀਂ ਮੰਗਦੇ ਨਹੀਂ। ਤੁਸੀਂ ਕਹਿੰਦੇ ਹੋ ਕਿ ਉਹ ਮੰਗਦੇ ਸੀਗੇ, ਤੁਸੀਂ ਸਬੂਤ ਦਿਓ ਵੀ ਉਹ ਮੰਗਦੇ ਸੀ।
ਮੈਂ ਫਿਲਮ ਆਉਣ ਤਾਂ ਦਿਓ, ਲੋਕਾਂ ਨੂੰ ਫੈਸਲਾ ਕਰਨ ਤਾਂ ਦਿਓ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਕਰਕੇ ਛਬੀਲਾਂ ਲੱਗਦੀਆਂ ਸੀ, ਅੱਜ ਕੱਲ੍ਹ ਕਿਹਦੀਆਂ ਲੱਗਦੀਆਂ? ਭਿੰਡਰਾਂਵਾਲੇ ਦੇ ਲੱਗਦੀਆਂ, ਜਿਹਨੇ ਖੂਨ ਵਹਾਇਆ ਪੰਜਾਬ 'ਚ, ਖੂਨ ਦੀਆਂ ਨਦੀਆਂ ਬਹਾਤੀਆਂ, ਉਹਦੀਆਂ ਫੋਟੋਆਂ ਲਾ ਕੇ ਛਬੀਲਾਂ ਲਾਈਆਂ ਜਾਂਦੀਆਂ।
ਜੇਕਰ ਜੇਕਰ ਕੋਈ ਲੋਕ ਉਹਨਾਂ ਨੂੰ ਆਪਦਾ ਗੁਰੂ ਮੰਨਦੇ ਆ, ਮੰਨਣ ਦਿਓ, ਤੁਹਾਨੂੰ ਕੀ ਇਤਰਾਜ਼ ਆ?
ਅਸੀਂ ਕਿੱਥੇ ਜਾ ਰਹੇ ਹਾਂ? ਜਾ ਕਿੱਥੇ ਰਿਹਾ ਸਾਡਾ ਯੂਥ?
ਤੁਸੀਂ ਆਪਦਾ ਮੰਨ ਲਓ।
ਸਾਡਾ ਸਮਾਜ ਕਿੱਥੇ ਜਾ ਰਿਹਾ? ਸਾਡਾ ਯੂਥ ਕਿੱਥੇ ਜਾ ਰਿਹਾ? ਕੀ ਦਿਖਾਣਾ ਚਾਹੁੰਦੇ ਆਪਾਂ?
ਤੁਹਾਨੂੰ ਤੁਹਾਨੂੰ ਨਹੀਂ ਉਹਨਾਂ ਦੀ ਆਈਡੀਓਲੋਜੀ ਚੰਗੀ ਲੱਗਦੀ, ਤੁਸੀਂ ਨਾ ਮੰਨੋ। ਜੇ ਕੋਈ ਮੰਨਦਾ, ਕਿਸੇ ਨੂੰ ਉਹਨਾਂ ਦੀ ਸੋਚ ਚੰਗੀ ਲੱਗਦੀ ਆ, ਮੰਨਣ ਦਿਓ, ਤੁਹਾਨੂੰ ਉੱਤੇ ਕੀ?
ਕਿਹਨਾਂ ਨੇ ਅਧਿਕਾਰ ਦੇ ਦਿੱਤਾ ਉਹਨਾਂ ਨੂੰ ਅੱਤਵਾਦੀ ਨੂੰ ਸ਼ਹੀਦ ਕਹਿਣ ਦਾ? ਸੁਣੋ ਮੈਨੂੰ ਗੱਲ, ਉੱਨੀ ਸੌ ਵੀਹ ਤੋਂ ਪਹਿਲਾਂ ਗੁਰੂ ਘਰ ਕੌਣ ਸੰਭਾਲਦੇ ਸੀ? ਸੰਤ ਮਹੰਤ। ਇਹਦਾ ਮਤਲਬ ਗੁਰੂ ਘਰ ਕਿਹਨੇ ਬਣਾਏ? ਸੰਤਾਂ ਨੇ, ਮਹੰਤਾਂ ਨੇ। ਇਹਨਾਂ ਨੇ ਤਾਂ ਕਬਜ਼ੇ ਕੀਤੇ ਆ ਕੇ, ਉੱਥੇ ਅੱਤਵਾਦੀਆਂ ਦੀ ਫੋਟੋਆਂ ਲਾਈਆਂ ਜਾਣਗੀਆਂ।
ਸਿੱਖ ਹਿੰਦੂ ਵਿਰੋਧੀ ਆ ਜਾਂ ਹਿੰਦੂ ਸਿੱਖ ਵਿਰੋਧੀ ਆ, ਉਹ ਨਫ਼ਰਤ ਕੌਣ ਫੈਲਾ ਰਿਹਾ ਫਿਰ? ਤੁਸੀਂ ਤਾਂ ਇੱਕ ਪਾਸੇ ਕਹਿ
ਸਭ ਨਾਲੋਂ ਵੱਡਾ ਜ਼ਿੰਮੇਦਾਰ ਅਗਰ ਕੋਈ ਹੈਗਾ ਤਾਂ ਐਸ ਜੀ ਪੀ ਸੀ ਹੈ।
ਹੂੰ ਕਿਉਂ ਜੀਪੀਸੀ ਤੇ ਐਡਾ ਵੱਡਾ ਇਲਜ਼ਾਮ ਲਾ ਰਹੇ ਹੋ ਤੁਸੀਂ?
ਗੁਰਦੁਆਰਾ ਸਾਹਿਬ ਤੋਂ ਹੱਥ ਖੜੇ ਕਰਕੇ ਕਿਹੜੇ ਕਿਹੜੇ ਜਥੇਦਾਰ ਆਏ ਸੀਗੇ, ਸਭ ਨੂੰ ਪਤਾ ਨਾ ਕੌਣ ਕੌਣ ਆਏ ਸੀ।
ਹੂੰ
ਹੁਣ ਉਹਨਾਂ ਲਈ ਉਹ ਸੰਤ ਹੋ ਗਿਆ, ਉਹਨਾਂ ਲਈ ਉਹ ਸ਼ਹੀਦ ਹੋ ਗਿਆ। ਤਾਂ ਕਹਿੰਦੇ ਆ ਵੀ ਜਿਹੜਾ ਅੱਤਵਾਦੀ ਹੈ ਤਾਂ ਅੱਤਵਾਦੀ ਹੈ, ਪਰ ਇਹ ਕੀ ਕਹਿੰਦੇ ਨੇ? ਕੌਮ ਦਾ ਸ਼ਹੀਦ। ਗੁਰੂ ਘਰ 'ਚ ਤਸਵੀਰਾਂ ਲਾਈਆਂ ਜਾਂਦੀਆਂ। ਕੀ ਮੈਸੇਜ ਦੇਣਾ ਚਾਹੁੰਦੇ ਆਪਾਂ ਸਮਾਜ ਨੂੰ? ਜਰਨੈਲ ਸਿੰਘ ਭਿੰਡਰਾਂ ਮਾਰਿਆ ਜਾਂਦਾ। ਜਿਹੜੇ ਜਥੇਬੰਦੀ ਕਹਿੰਦੇ ਨੇ ਉਹ ਸਾਡੇ ਸੰਤ ਨੇ, ਉਹਨਾਂ ਦੇ ਚੇਲਿਆਂ ਦੁਆਰਾ ਕੰਪਲੇਂਟ ਤੱਕ ਨਹੀਂ ਦਰਜ ਕਰਾਈ ਗਈ।
ਕਿ ਹੂੰ
ਪਰਚਾ ਤਾਂ ਬੜੀ ਦੂਰ ਦੀ ਗੱਲ ਹੈ, ਮੁਕੱਦਮਾ ਤਾਂ ਬੜੀ ਦੂਰ ਦੀ ਗੱਲ ਹੈ।
ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਕੁਝ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਜਾਂ ਕਹਿ ਦਈਏ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰ ਉਹ ਨਫ਼ਰਤ ਕਿਸੇ ਵੀ ਰੂਪ ਦੇ ਵਿੱਚ ਹੋ ਸਕਦੀ ਆ, ਚਾਹੇ ਤਾਂ ਆ ਰਹੀ ਕੰਗਨਾ ਰਣੌਤ ਦੀ ਫਿਲਮ Emergency ਨੂੰ ਲੈ ਕੇ ਹੋ ਸਕਦੀ ਆ, ਜਾਂ ਫਿਰ ਹਿੰਦੂ ਸਿੱਖ ਦੀ ਆਪਸੀ ਏਕਤਾ ਨੂੰ ਤੋੜਨ ਨੂੰ ਲੈ ਕੇ ਹੋ ਸਕਦੀ ਆ। ਤਾਂ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਅਜਿਹੇ ਸੈੱਲ ਕੰਮ ਕਰਦੇ ਨੇ ਜਿਨ੍ਹਾਂ ਦੇ ਵੱਲੋਂ ਇਹ ਸਾਰੀ ਨਫ਼ਰਤ ਫੈਲਾਈ ਜਾਂਦੀ ਹੈ। ਖਾਸ ਤੌਰ ਦੇ ਉੱਤੇ ਮੁੱਖ ਮੁੱਦਾ ਕੰਗਨਾ ਰਣੌਤ ਦੀ ਨਵੀਂ ਫਿਲਮ Emergency. ਉਸ ਫਿਲਮ ਦਾ ਜਿੱਥੇ ਵਿਰੋਧ ਹੋ ਰਿਹਾ, ਉੱਥੇ ਉਸਦੇ ਹੱਕ ਦੇ ਵਿੱਚ ਵੀ ਬਹੁਤ ਸਾਰੇ ਲੋਕ ਭੁਗਤ ਰਹੇ ਨੇ। ਸ਼ਿਵ ਸੈਨਾ ਦੀ ਗੱਲ ਕੀਤੀ ਜਾਵੇ ਤਾਂ ਸ਼ਿਵ ਸੈਨਾ ਹਮੇਸ਼ਾ ਹੀ, ਸ਼ਿਵ ਸੈਨਾ ਜਥੇਬੰਦੀ ਦੇ ਜਿਹੜੇ ਆਗੂ ਨੇ ਉਹ ਇਸ ਅਹਿਮ ਮੁੱਦਿਆਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ ਤੇ ਹੱਕ ਦੇ ਵਿੱਚ ਬੋਲਦੇ ਨੇ। ਅੱਜ ਸਾਡੇ ਨਾਲ ਰਾਜੀਵ ਟੰਡਨ ਮੌਜੂਦ ਰਹਿਣਗੇ। ਰਾਜੀਵ ਟੰਡਨ ਦੇ ਨਾਲ ਪਹਿਲਾਂ ਵੀ ਪੰਜਾਬ ਦੇ ਕਈ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਆ, ਜਿੱਥੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜੇਕਰ ਅਸੀਂ ਇੱਕ ਪੱਖ ਲੈ ਰਹੇ ਹਾਂ ਤਾਂ ਅਸੀਂ ਉਸ ਦੇ ਨਾਲ ਪੈਰਲਲ ਦੂਜਾ ਪੱਖ ਵੀ ਜ਼ਰੂਰ ਲਿਆ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਸ਼ਿਕਾਇਤ ਕਰਦੇ ਨੇ ਕਮੈਂਟਾਂ ਦੇ ਵਿੱਚ ਕਿ ਤੁਸੀਂ ਇੱਕ ਤਰਫਾ ਕੰਮ ਕਰਦੇ ਆ। ਤਾਂ ਉਹਨਾਂ ਨੂੰ ਅਸੀਂ ਉਹਨਾਂ ਵਾਸਤੇ ਜਿਹੜਾ ਸਾਡੀ ਕੋਸ਼ਿਸ਼ ਹੁੰਦੀ ਹੈ, ਜੇ ਅਸੀਂ ਸਿੱਖ ਭਰਾਵਾਂ ਦਾ ਪੱਖ ਲੈ ਕੇ ਚੱਲਦੇ ਹਾਂ ਤਾਂ ਅਸੀਂ ਨਾਲ ਹਿੰਦੂ ਵੀਰਾਂ ਦਾ ਪੱਖ ਵੀ ਲਈਏ। ਤਾਂ ਰਾਜੀਵ ਟੰਡਨ ਹੋਰੀ ਸਾਡੇ ਨਾਲ ਮੌਜੂਦ ਨੇ। ਟੰਡਨ ਸਾਹਿਬ, ਬਹੁਤ ਬਹੁਤ ਸਵਾਗਤ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਟੰਡਨ ਸਾਹਿਬ, ਕੰਗਨਾ ਰਣੌਤ ਦੀ ਨਵੀਂ ਮੂਵੀ Emergency ਬੜਾ ਵਿਵਾਦ ਦੇ ਵਿੱਚ ਆ, ਹਾਲਾਂਕਿ ਰੋਕ ਲੱਗ ਚੁੱਕੀ ਆ, ਇੱਕ ਧੜਾ ਵਿਰੋਧ ਕਰ ਰਿਹਾ ਹੈਗਾ। ਤੁਹਾਡਾ ਉਹਦੇ ਉੱਤੇ ਕੀ ਨਜ਼ਰੀਆ? ਤੁਸੀਂ ਉਹਦੇ ਹੱਕ 'ਚ ਖੜਦੇ ਹੋ ਜਾਂ ਤੁਸੀਂ ਵੀ ਉਹਦੇ ਵਿਰੋਧ 'ਚ ਹੋ?
ਸੱਚ ਦਿਖਾਣਾ ਗੁਨਾਹ ਹੋ ਗਿਆ। ਕੰਗਨਾ ਸੱਚ ਦਿਖਾਣਾ ਚਾਹੁੰਦੀ ਹੈ।
ਹੂੰ ਕਿਹੜਾ ਸੱਚ?
ਸੱਚ ਤਕਲੀਫ ਕਿਹਨੂੰ ਹੋਈ ਹੈ? Emergency ਲੱਗੀ ਤਾਂ ਕਿਸੇ ਵਿਪਕਸ਼ੀ ਪਾਰਟੀ ਨੂੰ ਤਕਲੀਫ ਹੋਈ। ਤਕਲੀਫ ਕਿਹਨੂੰ ਹੋਈ? ਭਿੰਡਰਾਂ ਵਾਲੇ ਦੇ ਸਮਰਥਕਾਂ ਨੂੰ, ਵੀ ਕਿਤੇ ਸੱਚ ਨਾ ਦਿਖਾ ਦੇਵੇ, ਕਿਤੇ ਭਿੰਡਰਾਂ ਵਾਲੇ ਦਾ, ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਉਹ ਸੱਚ ਨਾ ਦਿਖਾ ਦੇਵੇ, ਉਹ ਕਾਲਾ ਦੌਰ ਨਾ ਦਿਖਾ ਦੇਵੇ ਵੀ ਪਿੰਡ ਕਿਤੇ ਕੰਗਨਾ ਰਣੌਤ, ਕਿਤੇ ਭਿੰਡਰਾਂ ਵਾਲੇ ਸੱਚ ਲੋਕਾਂ ਸਾਹਮਣੇ ਆਏ ਨੇ। ਲੋਕੀ ਤੁਹਾਨੂੰ ਸੰਤ ਆਖਦੇ ਆ ਨਾ, ਅਗਰ ਉਹ ਫਿਲਮ 'ਚ ਸੱਚ ਦਿਖਾ ਦਿੰਦੀ ਹੈ ਵੀ ਜਿਹੜਾ ਪੰਜਾਬ 'ਚ ਜਿਹੜਾ ਕਾਲਾ ਦੌਰ ਹੈ, ਜਿਹੜਾ ਪੰਜਾਬ 'ਚ ਅੱਤਵਾਦ ਦਾ ਦੌਰ ਹੈ, ਜਿਹੜੇ ਪੰਜਾਬ 'ਚੋਂ ਬੱਸਾਂ 'ਚੋਂ ਟ੍ਰੇਨਾਂ 'ਚੋਂ ਕੱਢ ਕੱਢ ਕੇ ਹਿੰਦੂ ਮਾਰੇ ਗਏ, ਉਹ ਭਿੰਡਰਾਂ ਵਾਲੇ ਦੇ ਇਸ਼ਾਰੇ ਤੇ ਮਾਰੇ ਗਏ, ਉਹ ਸੱਚ ਲੋਕਾਂ ਦੇ ਸਾਹਮਣੇ ਨਾ ਆ ਜੇ, ਇਸ ਕਰਕੇ ਉਹ ਵਿਰੋਧ ਕੀਤਾ ਜਾ ਰਿਹਾ।
ਹੂੰ ਤੇ ਤੁਸੀਂ ਹਰ ਵਾਰ ਰੌਲਾ ਪਾਉਂਦੇ ਹੋ ਕਿ ਭਿੰਡਰਾਂ ਦੇ ਇਸ਼ਾਰੇ ਤੇ ਹਿੰਦੂ ਮਾਰੇ ਗਏ, ਬੱਸਾਂ ਚੋਂ ਕੱਢ ਕੇ ਹਿੰਦੂ ਮਾਰੇ ਗਏ, ਟ੍ਰੇਨਾਂ ਚੋਂ ਕੱਢ ਕੇ ਹਿੰਦੂ ਮਾਰੇ ਗਏ, ਸਬੂਤ ਤੁਸੀਂ ਅੱਜ ਤੱਕ ਦੇ ਨਹੀਂ ਸਕੇ, ਫਿਰ ਤੁਹਾਡੇ ਕੋਲ ਸੱਚ ਕਿਵੇਂ ਹੋ ਗਿਆ?
ਇੱਕ ਨਾ ਸੋਸ਼ਲ ਮੀਡੀਆ ਬੜੀ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਵੀ ਸੁਣੀ ਹੋਣੀ ਹੈ, ਸਾਡਾ ਹੀ ਸਾਥੀ ਉਹਨੂੰ ਸੁਣਾ ਰਿਹਾ ਪਵਨ ਮਾਨ, ਭਿੰਡਰਾਂਵਾਲੇ ਦੇ ਮੂੰਹ ਚੋਂ ਬਿਆਨ ਆ ਕਿ ਸਾਡੀ ਬੱਸ ਨਾ ਛੱਡੀ, ਸਾਡੇ ਬੰਦਿਆਂ ਦੀ ਬੱਸ ਨਾ ਛੱਡੀ ਤਾਂ ਪੰਜ ਹਜ਼ਾਰ ਹਿੰਦੂ ਮਾਰੂਗਾ ਇੱਕ ਘੰਟੇ ਦੇ ਅੰਦਰ।
ਹੂੰ ਕੀ ਕੀ ਸਪਸ਼ਟੀਕਰਨ ਆ ਕਿ ਉਹ ਬਿਆਨ ਭਿੰਡਰਾਂਵਾਲੇ ਦਾ ਇਹ ਏ ਆਈ ਹੋ ਸਕਦਾ?
ਵੀਡੀਓ ਦੇਖੀ, ਵੀਡੀਓ ਇਸ ਇਸ ਤੋਂ ਕੀ ਉਹ ਗੱਲ ਫਿਰ ਉਹੀ ਹੈ ਨਾ, ਪੰਜਾਬ 'ਚ ਕੀ ਹੈ, ਕਿਰਪਾਨ ਦੇ ਜੋ ਨਿਹੰਗ ਕਰ ਰਹੇ ਆ ਉਹ ਤੁਸੀਂ ਕਰਨਾ ਚਾਹੁੰਦੇ ਹੋ, ਉਹੀ ਜਥੇਬੰਦੀਆਂ ਕਰ ਰਹੀਆਂ ਕਿਰਪਾਨ ਦੇ ਜ਼ੋਰ ਦੇ ਉੱਤੇ ਸੱਚ ਝੂਠ ਨੂੰ ਝੂਠ ਸੱਚ ਕਹਾਣਾ, ਮਤਲਬ ਗਲਤ ਨੂੰ ਗਲਤ ਨਹੀਂ ਕਹਿਣ ਦੇਣਾ, ਸੱਚ ਦੇ ਉੱਤੇ ਪਰਦਾ ਪਵਾਉਣਾ ਕਿਰਪਾਨ ਦੇ ਜ਼ੋਰ ਦੇ ਉੱਤੇ।
ਏ ਆਈ ਦੇ ਨਾਲ ਸਭ ਕੁਝ ਹੋ ਜਾਂਦਾ, ਹੁਣ ਏ ਆਈ ਦਾ ਟੈਕਨੋਲੋਜੀ ਚੱਲ ਰਹੀ ਹੈ।
ਅਗਰ ਤੂੰ ਸੰਤ ਪਰ ਜਰਨੈਲ ਸਿੰਘ ਭਿੰਡਰਾਂਵਾਲੇ ਖਿਲਾਫ ਬੋਲਿਆ, ਅਸੀਂ ਕਿਰਪਾਨ ਨਾਲ ਗਰਦਨ ਵੱਢ ਦਾਂਗੇ। ਤੁਸੀਂ ਕਿਸੇ ਅੱਤਵਾਦੀ ਨੂੰ ਅੱਤਵਾਦੀ ਕਿਹਾ, ਅਸੀਂ ਕਿਰਪਾਨ ਨਾਲ ਤੁਹਾਡਾ ਗੁੱਟ ਤੋੜ ਦਿਆਂਗੇ। ਉਹੀ ਗੱਲ ਤੁਸੀਂ ਕਰ ਰਹੇ ਹੋ ਨਾ,
ਨਹੀਂ, ਮੈਂ ਤਾਂ ਉਹ ਗੱਲ ਨਹੀਂ ਕਰ ਰਿਹਾ, ਮੈਂ ਤਾਂ ਉਹਨਾਂ ਦਾ ਪੱਖ ਲੈ ਰਿਹਾ।
ਹੋਰ ਕੀ ਕਰ ਰਹੇ ਹੋ?
ਮੈਂ ਤਾਂ ਜਿਹੜੇ ਜਿਹੜੇ ਦੇਖੋ ਸਿੱਖ ਜਥੇਬੰਦੀਆਂ ਦੇ ਨਾਲ ਗੱਲਬਾਤ ਹੁੰਦੀ ਆ, ਉਹ ਕਹਿੰਦੇ ਸਬੂਤ ਦੇਣ।
ਕੀ ਕਿਹਾ ਜਾ ਰਿਹਾ? ਫਿਲਮ ਫਿਲਮ ਰਿਲੀਜ਼ ਨਹੀਂ ਹੋਈ।
ਤੁਸੀਂ ਕਹਿੰਦੇ ਹੋ ਉਹ ਆਡੀਓ ਭਿੰਡਰਾਂ ਦੀ ਆ, ਸਬੂਤ ਕੀ ਆ ਭਿੰਡਰਾਂ ਦੀ ਆਡੀਓ?
ਪਹਿਲਾਂ ਮੈਨੂੰ ਇਹ ਦੱਸੋ, ਨਹੀਂ ਨਹੀਂ ਇੱਕ ਗੱਲ ਦੱਸੋ, ਫਿਲਮ ਰਿਲੀਜ਼ ਹੋਈ, ਕਿਸੇ ਨੇ ਦੇਖੀ?
ਹੂੰ
ਕੀ ਦਿਖਾਇਆ ਭਿੰਡਰਾਂਵਾਲੇ ਦਾ ਸੱਚ? ਸਿਰਫ ਇੱਕ ਫੋਟੋ ਦਿਖਾਉਣ ਦੇ ਨਾਲ ਉਹਨਾਂ ਨੂੰ ਡਰ ਪੈ ਗਿਆ ਵੀ ਕਿਤੇ ਭਿੰਡਰਾਂਵਾਲੇ ਦਾ ਆਤੰਕਵਾਦੀ ਰੂਪ ਨਾ ਦਿਖਾ ਦੇਣ, ਕਿਤੇ ਉਹ ਨਾ ਦਿਖਾ ਦੇਣ ਆਪਰੇਸ਼ਨ ਬਲੂ ਸਟਾਰ 'ਚ ਭਿੰਡਰਾਂਵਾਲਾ ਕਿੱਦਾਂ ਮਾਰਿਆ ਗਿਆ, ਕਿਤੇ ਉਹ ਨਾ ਦਿਖਾ ਦੇਣ, ਉਹ ਡਰ ਪੈ ਗਿਆ ਵੀ ਵਜ੍ਹਾ ਕੀ ਸੀ ਆਪਰੇਸ਼ਨ ਬਲੂ ਸਟਾਰ ਦੀ।
ਨਹੀਂ, ਉਹ ਇਸ ਚੀਜ਼ ਦਾ ਵਿਰੋਧ ਨਹੀਂ ਕਰ ਰਹੇ। ਉਹ ਕਹਿੰਦੇ ਜਿਹੜੀ ਗੱਲ ਉਹਦੇ ਮੂੰਹ ਚੋਂ ਕਢਵਾਈ ਜਾ ਰਹੀ ਆ, ਸੰਤਾਂ ਦੇ ਮੂੰਹ ਦੇ ਵਿੱਚ ਜਿਹੜੀ ਗੱਲ ਬੁਲਵਾਈ ਜਾ ਰਹੀ ਆ, ਉਹ ਗੱਲ ਉਹਨਾਂ ਨੇ ਆਖੀ ਨਹੀਂ। ਖਾਲਿਸਤਾਨ ਦੀ ਕਦੇ ਮੰਗ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕੀਤੀ ਨਹੀਂ। ਉਹਨਾਂ ਨੇ ਕਿਹਾ ਜੇ ਦੇ ਦੋਗੇ ਤਾਂ ਲੈ ਲਾਂਗੇ, ਪਰ ਅਸੀਂ ਮੰਗਦੇ ਨਹੀਂ। ਤੁਸੀਂ ਕਹਿੰਦੇ ਹੋ ਕਿ ਉਹ ਮੰਗਦੇ ਸੀਗੇ, ਤੁਸੀਂ ਸਬੂਤ ਦਿਓ ਵੀ ਉਹ ਮੰਗਦੇ ਸੀ, ਤੁਹਾਡੇ ਕੋਲ ਸਬੂਤ ਕਿੱਥੇ ਆ?
ਮੈਂ ਇਸ ਗੱਲ ਦੀ ਗੱਲ ਨਹੀਂ ਕਰਦਾ ਪਿਆ ਵੀ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਖਾਲਿਸਤਾਨ ਮੰਗਿਆ ਨਹੀਂ ਮੰਗਿਆ, ਮੈਂ ਇਹ ਨਹੀਂ ਕਹਿ ਰਿਹਾ। ਫਿਲਮ ਆਉਣ ਤਾਂ ਦਿਓ, ਲੋਕਾਂ ਨੂੰ ਫੈਸਲਾ ਕਰਨ ਤਾਂ ਦਿਓ। ਆਪਾਂ ਹੀ ਠੇਕਾ ਲੈ ਲਿਆ ਸਾਰੇ ਪੰਜਾਬ ਦਾ, ਆਪਾਂ ਠੇਕਾ ਲੈ ਲਿਆ, ਆਪਾਂ ਠੇਕਾ ਲੈ ਲਿਆ ਵੀ ਅਸੀਂ ਜੋ ਅਸੀਂ ਬਦਮਾਸ਼ੀ ਨਾਲ ਧੱਕੇ ਨਾਲ, ਪਹਿਲਾਂ ਜਿੱਦਾਂ ਜਰਨੈਲ ਸਿੰਘ ਭਿੰਡਰਾਂਵਾਲਾ ਕਰਦਾ ਸੀ ਬਦਮਾਸ਼ੀ ਦੇ ਨਾਲ ਬੰਦੂਕ ਦੇ ਜ਼ੋਰ ਦੇ ਉੱਤੇ ਆਪਣੀ ਗੱਲਾਂ ਬਣਾਉਂਦਾ ਸੀ, ਹੁਣ ਸਾਰੇ ਜਥੇਬੰਦੀਆਂ ਠੇਕਾ ਲੈ ਲਿਆ, ਨਿਹੰਗਾਂ ਨੇ ਠੇਕਾ ਲੈ ਲਿਆ ਵੀ ਕਿਰਪਾਨ ਦੇ ਜ਼ੋਰ ਦੇ ਨਾਲ ਹੀ ਅਸੀਂ ਲੋਕਾਂ ਨੂੰ ਗੱਲਾਂ ਬਣਾਉਣੀਆਂ ਸੀ।
ਪਰ ਸਵਾਲ ਟੰਡਨ ਸਾਹਿਬ ਇੱਥੇ ਖੜਾ ਹੁੰਦਾ ਨਾ, ਐਮਰਜੈਂਸੀ ਦੋ ਸਾਲ ਦੀ ਸੀ। ਹੂੰ
ਦੱਸੋ ਨਾ, ਆਪਰੇਸ਼ਨ ਬਲੂ ਸਟਾਰ 'ਚ ਅਗਰ ਜਰਨੈਲ ਸਿੰਘ ਭਿੰਡਰਾਂਵਾਲਾ ਮਾਰਾ ਗਿਆ ਤਾਂ ਕਿਸੇ ਜਥੇਬੰਦੀ ਦੁਆਰਾ ਉਹਦੇ ਭਾਰਤੀ ਫੌਜ ਦੇ ਖਿਲਾਫ ਕੰਪਲੇਂਟ ਕਿਉਂ ਨਹੀਂ ਦਰਜ ਕਰਾਈ?
ਪਰ ਆਪਰੇਸ਼ਨ ਬਲੂ ਸਟਾਰ ਚੁਰਾਸੀ ਚ ਹੋਇਆ, ਐਮਰਜੈਂਸੀ ਪਚੱਤਰ ਚ ਦੇਸ਼ ਚ ਲੱਗਦੀ ਆ, ਚੁਰਾਸੀ ਤੇ ਪਚੱਤਰ ਦਾ ਕੀ ਮੇਲ ਆ?
ਜਿਹੜੀ ਮੈਂ ਗੱਲ ਕਹਿ ਰਿਹਾ, ਰੋਲਾ ਕੀ ਪਾ ਰਹੇ? ਨਹੀਂ ਚਲੋ ਭਿੰਡਰਾਂਵਾਲੇ ਨੂੰ ਦਿਖਾ ਰਹੇ ਬਲਵਾਨ, ਕੀ ਰੋਲਾ ਪਾ ਰਹੇ ਨੇ? ਸਾਡੇ ਸੰਤ ਦੀ ਛਵੀ ਖਰਾਬ ਕਰ ਰਹੇ, ਇਹੀ ਕਹਿ ਰਹੇ ਨਾ।
ਹੂੰ ਬਿਲਕੁਲ।
ਜਿਹੜਾ ਇਹਨਾਂ ਦਾ ਸੰਤ ਆਪਰੇਸ਼ਨ ਬਲੂ ਸਟਾਰ ਦੇ ਦੌਰਾਨ ਮਾਰਿਆ ਗਿਆ ਸੀਗਾ, ਉਹਦੇ ਖਿਲਾਫ ਉਹਦੀ ਹੱਤਿਆ ਦਾ ਮੁਕੱਦਮਾ ਭਾਰਤੀ ਫੌਜ ਤੇ ਕਿਉਂ ਨਹੀਂ ਦਰਜ ਕਰਾਇਆ ਗਿਆ ਇਹਨਾਂ ਜਥੇਬੰਦੀਆਂ ਦੁਆਰਾ? ਦੱਸੋ ਮੈਨੂੰ। ਆਪਰੇਸ਼ਨ ਬਲੂ ਸਟਾਰ ਜਦੋਂ ਹੋਇਆ, ਭਾਰਤੀ ਫੌਜ ਦੁਆਰਾ ਕੀਤਾ ਗਿਆ, ਉਸ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਜਰਨੈਲ ਸਿੰਘ ਭਿੰਡਰਾਂ ਮਾਰਿਆ ਜਾਂਦਾ।
ਹੂੰ ਤੁਸੀਂ ਇਹ ਮੰਨਦੇ ਹੋ ਕਿ ਹੂੰ
ਜਿਹੜੇ ਜਥੇਬੰਦੀ ਕਹਿੰਦੇ ਨੇ ਉਹ ਸਾਡੇ ਸੰਤ ਨੇ, ਉਹਨਾਂ ਦੇ ਚੇਲਿਆਂ ਦੁਆਰਾ ਭਾਰਤੀ ਫੌਜ ਦੇ ਉੱਤੇ, ਭਾਰਤੀ ਸਰਕਾਰ ਦੇ ਉੱਤੇ ਕੰਪਲੇਂਟ ਤੱਕ ਨਹੀਂ ਦਰਜ ਕਰਾਈ ਗਈ। ਪਰਚਾ ਤਾਂ ਬੜੀ ਦੂਰ ਦੀ ਗੱਲ ਹੈ, ਮੁਕੱਦਮਾ ਤਾਂ ਬੜੀ ਦੂਰ ਦੀ ਗੱਲ ਹੈ, ਇਹ ਕੰਪਲੇਂਟ ਤੱਕ ਤਾਂ ਦਰਜ ਨਹੀਂ ਕਰਾਈ ਗਈ। ਕਿਉਂ ਐਸਾ ਕਿਉਂ?
ਤੁਸੀਂ ਹੱਕ ਚੋਂ ਵੀ ਦਰਜ ਹੋਣਾ ਚਾਹੀਦਾ ਪਰਚਾ ਜੇ ਉਹਨਾਂ ਦਾ ਜੇ ਜੇ ਉਹਨਾਂ ਦਾ ਮਾਰਿਆ ਗਿਆ।
ਨਹੀਂ ਨਹੀਂ, ਉਹ ਜੋ ਕਹਿੰਦੇ ਨੇ ਸਾਡਾ ਸੰਤ ਹੈ, ਜੋ ਕਹਿੰਦੇ ਨੇ ਸਾਡਾ ਸੰਤ ਹੈ ਵੀ ਸਾਡਾ ਸੰਤ ਸੀਗਾ ਉਹ ਜਰਨੈਲ ਸਿੰਘ ਭਿੰਡਰਾਂਵਾਲਾ, ਤਾਂ ਫਿਰ ਉਹਦੀ ਹੱਤਿਆ ਦਾ ਮੁਕੱਦਮਾ ਦਰਜ ਕਿਉਂ ਨਹੀਂ ਕਰਾਇਆ ਗਿਆ?
ਹੂੰ
ਮੇਰਾ ਸਵਾਲ ਹੈ।
ਮੇਰਾ ਸਵਾਲ ਹੈ, ਅਗਰ ਉਹ ਕਹਿੰਦੇ ਨੇ ਉਹਦੇ ਚੇਲੇ ਜਿਹੜੇ ਉਹਦੇ ਅਨੁਯਾਈ ਨੇ, ਉਹ ਕਹਿੰਦੇ ਨੇ ਸਾਡੇ ਸੰਤ ਸੀਗੇ, ਸਾਡੇ ਸੰਤ ਮਹਾਰਾਜ ਸੀਗੇ, ਅਗਰ ਉਹਨਾਂ ਦੀ ਸੰਤ ਦੀ ਹੱਤਿਆ ਕੀਤੀ ਗਈ, ਚਾਹੇ ਭਾਰਤੀ ਫੌਜ ਦੁਆਰਾ ਆਪਰੇਸ਼ਨ ਬਲੂ ਸਟਾਰ ਦੁਆਰਾ ਦੌਰਾਨ ਕੀਤੀ ਗਈ ਹੈ, ਉਹਦੀ ਹੱਤਿਆ ਦਾ ਮੁਕੱਦਮਾ ਦਰਜ ਕਿਉਂ ਨਹੀਂ ਕਰਾਇਆ ਗਿਆ?
ਹੂੰ
ਦੱਸੋ ਨਾ, ਜਵਾਬ ਦਿਓ।
ਹੂੰ
ਇਹਦਾ ਮਤਲਬ ਕੀ ਕਰ ਰਹੇ ਆ? ਜਰਨੈਲ ਸਿੰਘ ਭਿੰਡਰਾਂ ਮਰ ਗਿਆ, ਉਹਦੇ ਮਰੇ ਤੇ ਰਾਜਨੀਤੀ ਕਰ ਰਹੇ ਆ। ਦੀਪ ਸਿੱਧੂ ਮਰ ਗਿਆ, ਉਹਦੇ ਮਰੇ ਤੇ ਰਾਜਨੀਤੀ ਕੀਤੀ ਜਾ ਰਹੀ ਹੈ, ਠੀਕ ਹੈ ਜੀ।
ਹੂੰ
ਸਿੱਧੂ ਮੂਸੇਵਾਲਾ ਮਰ ਗਿਆ, ਉਹਦੇ ਮਰੇ ਤੇ ਰਾਜਨੀਤੀ ਕੀਤੀ ਜਾਂਦੀ ਹੈ। ਜਿਹੜਾ ਮਰ ਗਿਆ ਮਤਲਬ ਉਹ ਸਾਡੀ ਲਾਈਨ ਤੋਂ ਪਰੇ ਹਟ ਗਿਆ, ਉਹ ਮਤਲਬ ਸਾਡੀ ਲਾਈਨ ਤੋਂ ਪਰੇ ਹਟ ਗਿਆ, ਇਹਦਾ ਨਾਂ ਲੈ ਕੇ ਹੁਣ ਆਪਣੀ ਰਾਜਨੀਤੀ ਚਮਕਾਓ।
ਹੂੰ ਹੂੰ
ਇਹੀ ਹੋ ਰਿਹਾ ਨਾ। ਹੋਰ ਦੱਸੋ ਕੀ ਹੋ ਰਿਹਾ ਸਿੱਖ ਸਮਾਜ ਦੇ ਵਿੱਚ? ਜਿਹੜੀਆਂ ਜਥੇਬੰਦੀਆਂ ਰਾਜਨੀਤੀ ਕਰ ਰਹੀਆਂ ਵੀ ਦੀਪ ਸਿੱਧੂ ਮਰਦਾ ਪਹਿਲਾਂ, ਜਦੋਂ ਦੀਪ ਸਿੱਧੂ ਜਿੰਦਾ ਹੁੰਦਾ ਉਹਨੂੰ ਗੱਦਾਰ ਕਿਹਾ ਜਾਂਦਾ, ਮਰ ਜਾਂਦਾ ਉਹਨੂੰ ਹੀਰੋ ਬਣਾ ਦਿੱਤਾ ਜਾਂਦਾ। ਏਦਾਂ ਕਿਉਂ? ਸਵਾਲ ਹੈ, ਲੋਕ ਵੀ ਸੋਚਦੇ ਨਾ।
ਹੂੰ
ਜਰਨੈਲ ਸਿੰਘ ਭਿੰਡਰਾਂਵਾਲਾ ਜਦੋਂ ਜਿੰਦਾ ਸੀਗਾ, ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਉਦੋਂ ਗੁਰਦੁਆਰਾ ਸਾਹਿਬ ਤੋਂ ਹੱਥ ਖੜੇ ਕਰਕੇ ਕਿਹੜੇ ਕਿਹੜੇ ਜਥੇਦਾਰ ਆਏ ਸੀਗੇ? ਸਭ ਨੂੰ ਪਤਾ ਨਾ ਕੌਣ ਕੌਣ ਆਏ ਸੀ।
ਹੂੰ
ਹੁਣ ਉਹਨਾਂ ਲਈ ਉਹ ਸੰਤ ਹੋ ਗਿਆ, ਉਹਨਾਂ ਲਈ ਉਹ ਸ਼ਹੀਦ ਹੋ ਗਿਆ।
ਹੂੰ
ਉਦੋਂ ਤਾਂ ਆਪਾਂ ਚਿੱਠੀਆਂ ਲਿਖੀਆਂ ਕੇਂਦਰ ਸਰਕਾਰ ਨੂੰ ਵੀ ਗੁਰੂ ਸਾਹਿਬ ਦਾ ਗੁਰੂ ਘਰ ਖਾਲੀ ਕਰਾਇਆ ਜਾਵੇ, ਲਿਖੀਆਂ ਨਹੀਂ ਲਿਖੀਆਂ?
ਬਿਲਕੁਲ।
ਅੱਜ ਉਹੀ ਜਥੇਦਾਰ, ਉਹੀ ਲੀਡਰ, ਸਿਆਸੀ ਲੀਡਰ, ਉਹੀ ਉਹ ਉਸ ਵਿਅਕਤੀ ਦੀਆਂ, ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਫੋਟੋਆਂ ਗੁਰੂ ਘਰਾਂ ਦੇ ਵਿੱਚ ਲਵਾ ਰਹੇ ਨੇ ਵੀ ਸਾਡਾ ਸ਼ਹੀਦ ਆ, ਸਾਡਾ ਸੰਤ ਹੈ। ਜਦੋਂ ਹਥਿਆਰ ਚੱਕੇ ਸੀਗੇ ਉਦੋਂ ਕਿਉਂ ਨਹੀਂ ਆਪਾਂ ਸਾਥ ਦਿੱਤਾ? ਉਦੋਂ ਤਾਂ ਆਪਾਂ ਕੇਂਦਰ ਸਰਕਾਰ ਨੂੰ ਲੈਟਰਾਂ ਲਿਖੀਆਂ ਵੀ ਇਹ ਤੋਂ ਗੁਰੂ ਘਰ ਖਾਲੀ ਕਰਾਇਆ ਜਾਵੇ, ਵੀ ਗੁਰੂ ਘਰ 'ਚ ਐਡਾ ਅਸਲਾ ਆ ਗਿਆ।
ਹੂੰ
ਇਹ ਕਿਉਂ ਨਹੀਂ ਦਿਖਾਇਆ? ਜੇ ਦਿਖਾ ਵੀ ਰਹੀ ਕੰਗਨਾ ਦਿਖਾ ਰਹੀ ਸੀ ਆਪਰੇਸ਼ਨ ਬਲੂ ਸਟਾਰ, ਤਾਂ ਗਲਤ ਕੀ ਦਿਖਾ ਰਹੀ ਸੀ? ਇਹ ਦਿਖਾਇਆ ਇਹ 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 ਦਿਖਾਇਆ ਜਾ ਰਿਹਾ ਸੀਗਾ, ਇਹ ਇਹ ਦਿਖਾਇਆ ਜਾ ਰਿਹਾ ਸੀ ਆਪਰੇਸ਼ਨ, ਚਲੋ ਇੱਕ ਗੱਲ ਦੱਸੋ, ਇਹ ਦਿਖਾਇਆ ਜਾ ਰਿਹਾ ਫਿਲਮ 'ਚ ਉਹਨੂੰ ਡਰ ਕੀ ਸੀਗਾ ਵੀ ਫਿਲਮ 'ਚ ਇਹ ਨਾ ਦਿਖਾ ਦਿੱਤਾ ਜਾਵੇ ਵੀ ਗੁਰੂ ਘਰ ਦੇ ਵਿੱਚ ਇੰਨਾ ਹਥਿਆਰ ਕਿੱਦਾਂ ਆਇਆ, ਗੁਰੂ ਘਰ 'ਚ ਇੰਨੇ ਬੰਕਰ ਕਿੱਦਾਂ ਬਣਾਏ ਗਏ, ਜਦਕਿ ਗੁਰੂ ਘਰ 'ਚ ਤਾਂ ਪਾਠ ਕਰਨ ਦੀ ਲੋੜ ਹੈ ਨਾ, ਹਥਿਆਰ ਦੀ ਤਾਂ ਲੋੜ ਨਹੀਂ ਹੈਗੀ।
ਇਹ ਫਿਰ ਉਹ ਕਹਿੰਦੇ ਵੀ ਜੇ ਆਪਰੇਸ਼ਨ ਬਲੂ ਸਟਾਰ, ਮਾਫ ਕਰਨਾ ਤੁਹਾਨੂੰ ਟੋਕ ਰਿਹਾ ਮੈਂ ਵਿਚਾਲੇ। ਹੂੰ ਹੂੰ ਹੂੰ
ਹਥਿਆਰ ਕਿੱਦਾਂ ਗਏ, ਇਹ ਕਿਉਂ ਨਹੀਂ ਦਿਖਾਇਆ?
ਨਹੀਂ, ਪਰ ਉਹ ਮੇਰੀ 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 ਗੱਲ ਸੁਣ ਟੰਡਨ ਸਾਹਿਬ, ਮੇਰੀ ਗੱਲ ਹੋ ਰਹੀ ਸੀ, ਮੈਂ ਉਹਨਾਂ ਨੂੰ ਸਵਾਲ ਕੀਤਾ, ਉਹ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਆਪਰੇਸ਼ਨ ਬਲੂ ਸਟਾਰ ਤੇ ਫਿਲਮ ਬਣਾਓ, ਤੁਸੀਂ ਦਿਖਾਓ ਜੋ ਕੁਝ ਵਾਪਰਿਆ, ਪਰ ਤੁਸੀਂ ਪਚੱਤਰ ਸਤੱਤਰ ਦੀ ਐਮਰਜੈਂਸੀ, ਦੋ ਸਾਲ ਦੀ ਐਮਰਜੈਂਸੀ ਨੂੰ ਆਪਰੇਸ਼ਨ ਬਲੂ ਸਟਾਰ ਦੇ ਨਾਲ ਕਿਵੇਂ ਜੋੜ ਸਕਦੇ ਹੋ?
ਸੱਚ ਦਿਖਾਉਣ 'ਚ ਇਤਰਾਜ਼ ਕਿਉਂ ਹੈ?
ਸਾਨੂੰ ਇਹਦੇ ਤੋਂ ਇਤਰਾਜ਼ ਆ। ਜਿਹੜੀ ਗੱਲ ਹੋਈ ਨਹੀਂ ਉਹ ਕਿਵੇਂ ਦਿਖਾ ਸਕਦੇ ਹੋ?
ਡਾਇਰੈਕਟਰ ਦੇ ਮਨ ਡਾਇਰੈਕਟਰ ਦੇ ਪ੍ਰੋਡਿਊਸਰ ਦੇ ਮਨ ਦੇ ਭਾਵ ਹੈ ਵੀ ਮੈਂ ਇੰਦਰਾ ਗਾਂਧੀ ਤੇ ਫਿਲਮ ਦਿਖਾਣੀ ਹੈ। ਉਹਨੇ ਦੇਸ਼ ਦੀ ਪ੍ਰਧਾਨ ਮੰਤਰੀ ਮਾਨਨੀ ਇੰਦਰਾ ਗਾਂਧੀ ਤੇ ਫਿਲਮ ਦਿਖਾਈ, ਫਿਲਮ ਦਿਖਾਉਂਦੇ ਉਹਦਾ ਰੋਲ ਦਿਖਾਇਆ, ਉਹਨੇ Emergency ਲਾਈ ਇੰਦਰਾ ਗਾਂਧੀ ਜੀ ਨੇ, ਲਾਈ ਨਾ ਇੰਦਰਾ ਗਾਂਧੀ ਜੀ ਨੇ Emergency ਲਾਈ, ਉਹਨਾਂ ਦਿਖਾਇਆ ਵੱਡੇ ਵੱਡੇ ਕਾਂਡ ਦਿਖਾਏ ਹੋਣੇ ਇੰਦਰਾ ਗਾਂਧੀ ਜੀ ਦੇ।
ਹੂੰ
ਮੈਂ ਫਿਲਮ ਤਾਂ ਨਹੀਂ ਦੇਖੀ ਨਾ, ਨਾ ਫਿਲਮ ਕਿਸੇ ਨੇ ਦੇਖੀ ਹੈ।
ਹੂੰ
ਆਪਰੇਸ਼ਨ ਬਲੂ ਸਟਾਰ ਵੀ ਇੰਦਰਾ ਗਾਂਧੀ ਜੀ ਦੇ ਹੁੰਦੇ ਹੀ ਹੋਇਆ, ਉਹਨਾਂ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ। ਦਿਖਾਉਣ ਤਾਂ ਦਿੰਦੇ, ਫਿਲਮ ਤਾਂ ਦੇਖਣ ਦਿੰਦੇ ਦੁਨੀਆ ਨੂੰ, ਸਮਾਜ ਨੂੰ ਤਿਆਰ ਤਾਂ ਕਰਨ ਦਿਓ ਵੀ ਗਲਤ ਕੀ ਹੈ, ਠੀਕ ਕੀ ਹੈ। ਅਗਰ ਗਲਤ ਦਿਖਾਇਆ ਹੁੰਦਾ ਸਮਾਜ ਆਪਣੇ ਵਿਰੋਧ ਕਰਦਾ।
ਉਹਦਾ ਟ੍ਰੇਲਰ 'ਚ ਹੀ ਸਾਹਮਣੇ ਆ ਗਿਆ ਨਾ, ਗਲਤ ਤਾਂ ਟ੍ਰੇਲਰ 'ਚ ਹੀ ਹੈ।
ਕੀ ਆ ਗਿਆ ਟ੍ਰੇਲਰ 'ਚ? ਦਿਖਾਤਾ ਵੀ ਗੁਰੂ ਘਰ 'ਚ ਕਿੱਦਾਂ ਸਾਲਟਾਂ ਲੈ ਕੇ ਬੈਠੇ ਸੀਗੇ ਅੱਤਵਾਦੀ ਉੱਥੇ, ਇਹ ਦਿਖਾਤਾ।
ਉਹ ਦਿਖਾਇਆ ਟ੍ਰੇਲਰ 'ਚ, ਟ੍ਰੇਲਰ 'ਚ ਦਿਖਾਇਆ ਵੀ ਗੁਰੂ ਦਰਬਾਰ ਸਾਹਿਬ ਦੇ ਵਿੱਚ ਕਿੱਦਾਂ ਬੰਕਰ ਬਣਾਏ ਸੀਗੇ।
ਉਹ ਜਿਹੜਾ ਇੱਕ ਬਿਆਨ ਕਰਕੇ ਜਦੋਂ ਐਡਾ ਮਸਲਾ ਖੜਾ ਹੋ ਗਿਆ, ਜੇ ਫਿਲਮ ਆ ਗਈ, ਮੈਨੂੰ ਇੱਕ ਗੱਲ ਦੱਸੋ, ਕਹਿੰਦੇ ਜੇ ਕੱਲ ਨੂੰ ਮਾਹੌਲ ਖਰਾਬ ਹੋ ਗਿਆ, ਜੇ ਭਾਵਨਾਵਾਂ ਅੱਜ ਇੰਨੀਆਂ ਭੜਕ ਗਈਆਂ, ਅੱਜ ਲੋਕ ਹੋ ਗਏ, ਫਿਰ ਜ਼ਿੰਮੇਵਾਰ ਕੌਣ ਆ?
ਮਤਲਬ ਗੱਲ ਇਹ ਹੈ, ਮੈਂ ਸੱਚ ਕਿਸੇ ਨੂੰ ਕਹਿਣ ਨਹੀਂ ਦੇਣਾ। ਮਤਲਬ ਹੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਮਤਲਬ ਸਵਾਲ ਇੱਕੋ ਹੀ ਆ ਗਿਆ, ਕੋਈ ਸੱਚ ਕਵੇ ਕਿਸੇ ਅੱਤਵਾਦੀ ਨੂੰ ਅੱਤਵਾਦੀ ਕੋਈ
ਫਿਰ ਫਿਰ ਜਿਹੜੀ ਜਸਵੰਤ ਸਿੰਘ ਖਾਲੜਾ ਤੇ ਫਿਲਮ ਬਣਦੀ ਉਹ ਵੀ ਤਾਂ ਸੱਚ ਆ, ਫਿਰ ਉਹਨੂੰ ਵੀ ਰਿਲੀਜ਼ ਹੋਣਾ ਚਾਹੀਦਾ, ਉਹਦਾ ਉਹਦਾ ਸਮਰਥਨ ਕਰਦੇ ਹੋ?
ਹੋਣਾ ਚਾਹੀਦਾ। ਮੈਂ ਬਿਲਕੁਲ ਕਰਦਾ, ਜਿੱਥੇ ਉਹ ਵੀ ਖਾਲੜੇ ਦੀ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਉੱਥੇ Emergency ਵੀ ਰਿਲੀਜ਼ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ।
ਗਲਤ ਨੂੰ ਗਲਤ ਕਹਿਣਾ ਚਾਹੀਦਾ ਨਾ। ਅਸੀਂ ਤਾਂ ਗਲਤਵਾਦੀ ਨੂੰ ਅੱਤਵਾਦੀ ਨੂੰ ਅੱਤਵਾਦੀ ਕਹਿੰਦੇ ਆ। ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਅੱਤਵਾਦੀ ਹੈ ਤਾਂ ਅੱਤਵਾਦੀ ਹੈ।
ਹੂੰ
ਪਰ ਇਹ ਕੀ ਕਹਿੰਦੇ ਨੇ? ਕੌਮ ਦਾ ਸ਼ਹੀਦ। ਗੁਰੂ ਘਰ 'ਚ ਤਸਵੀਰਾਂ ਲਾਈਆਂ ਜਾਂਦੀਆਂ। ਕੀ ਮੈਸੇਜ ਦੇਣਾ ਚਾਹੁੰਦੇ ਆਪਾਂ ਸਮਾਜ ਨੂੰ? ਦੱਸੋ ਨਾ, ਕੀ ਮੈਸੇਜ ਦੇਣਾ ਚਾਹੁੰਦੇ?
ਨਹੀਂ, ਉਹ ਤਾਂ ਚਲੋ ਦੇਖੋ ਉਹਨਾਂ ਦਾ ਉਹਨਾਂ ਦਾ ਆਪੋ ਆਪਣੀ ਸਮਝ ਆ।
ਉਹਨਾਂ ਦਾ ਕੀ ਹੁੰਦਾ? ਅਸੀਂ ਲੋਕ ਨਹੀਂ ਜਾਂਦੇ ਗੁਰੂ ਘਰਾਂ 'ਚ, ਅਸੀਂ ਲੋਕ ਨਹੀਂ ਜਾਂਦੇ ਗੁਰੂ ਘਰਾਂ 'ਚ, ਅਸੀਂ ਲੋਕ ਨਹੀਂ ਜਾਂਦੇ ਗੁਰੂ ਘਰਾਂ 'ਚ।
ਤੁਸੀਂ ਜਦੋਂ ਤੁਸੀਂ ਤੁਹਾਡਾ ਕੋਈ ਹੁੰਦਾ ਤੁਸੀਂ ਵੀ ਉਹਨੂੰ ਸਨਮਾਨ ਦਿੰਦੇ ਹੋ ਨਾ।
ਬਿਨਾਂ ਪਗੜੀਧਾਰੀ ਗੁਰੂ ਘਰ ਨਹੀਂ ਜਾਂਦਾ।
ਹੂੰ
ਕਿਹਨਾਂ ਨੇ ਅਧਿਕਾਰ ਦੇ ਦਿੱਤਾ ਉਹਨਾਂ ਨੂੰ ਅੱਤਵਾਦੀ ਨੂੰ ਸ਼ਹੀਦ ਕਹਿਣ ਦਾ? ਦੱਸੋ ਨਾ ਮੈਨੂੰ ਗੱਲ, ਕਿਹਨਾਂ ਨੇ ਅਧਿਕਾਰ ਦੇ ਦਿੱਤਾ? ਗੁਰੂ ਘਰ ਸਾਡੇ ਨਹੀਂ ਹੈ? ਉੱਨੀ ਸੌ ਵੀਹ ਤੋਂ ਪਹਿਲਾਂ ਗੁਰੂ ਘਰ ਕੌਣ ਸੰਭਾਲਦੇ ਸੀ? ਸੰਤ ਮਹੰਤ। ਇਹਦਾ ਮਤਲਬ ਗੁਰੂ ਘਰ ਕਿਹਨੇ ਬਣਾਏ? ਸੰਤਾਂ ਨੇ, ਮਹੰਤਾਂ ਨੇ, ਲੋਕਾਂ ਦੇ ਸਹਿਯੋਗ ਦੇ ਨਾਲ। ਇਹਨਾਂ ਨੇ ਤਾਂ ਕਬਜ਼ੇ ਕੀਤੇ ਆ ਕੇ।
ਇਹ ਤਾਂ ਕਬਜ਼ਾ ਛਡਵਾਇਆ, ਇਤਿਹਾਸ ਗਵਾਹ ਉੱਨੀ ਸੌ ਵੀਹ ਦੇ ਵਿੱਚ ਐਸਜੀਪੀਸੀ ਬਣੀ, ਮਹੰਤਾਂ ਤੋਂ ਕਬਜ਼ਾ ਛਡਵਾਇਆ ਗਿਆ।
ਤੁਸੀਂ ਕਿਹਨੇ ਛੁਡਵਾਇਆ? ਬਣਾਏ ਕਿਹਨੇ? ਉਹ ਮੈਂ ਕਿਹਾ ਬਣਾਏ ਕਿਹਨੇ, ਬਣਾਏ ਕਿਹਨੇ? ਕੀ ਲਿਖਿਆ ਜਾਂਦਾ ਗੁਰੂ ਘਰ ਸੁਧਾਰ ਲਹਿਰ ਨੂੰ ਲੈ ਕੇ ਸੰਤਾਂ ਮਹੰਤਾਂ ਕੋਲੋਂ ਗੁਰੂ ਘਰ ਦੇ ਕਬਜ਼ੇ ਛੁਡਾਏ ਗਏ, ਲਿਖਿਆ ਜਾਂਦਾ ਨਾ।
ਹੂੰ
ਇਹਦਾ ਮਤਲਬ ਗੁਰੂ ਘਰ ਬਣਾਏ ਕਿਹਨੇ? ਸੰਤਾਂ ਨੇ, ਮਹੰਤਾਂ ਦੇ, ਲੋਕਾਂ ਦੇ ਸਹਿਯੋਗ ਦੇ ਨਾਲ।
ਪਰ ਜਿਹੜਾ ਉਸ ਸਮੇਂ ਮੱਸੜ ਰੰਗੜ ਵਰਗਿਆਂ ਨੇ ਕੀਤਾ, ਜੋ ਗੁਰੂ ਘਰਾਂ ਦੇ ਵਿੱਚ ਜਿਹੜੇ ਉਸ ਸਮੇਂ ਦੇ ਹਾਲਾਤ ਸੀਗੇ, ਫਿਰ ਉਹ ਵੀ ਤਾਂ ਦੇਖੇ ਨਹੀਂ ਨਾ ਅਸੀਂ। ਜੇ ਉਹੀ ਚੀਜ਼ਾਂ ਅੱਜ ਮੰਦਰਾਂ 'ਚ ਹੋਣ ਜਾਂ ਮਸਜਿਦਾਂ 'ਚ ਹੋਣ, ਕੀ ਉਹ ਗੱਲਾਂ ਨੂੰ ਸਵੀਕਾਰ ਕਰੋਗੇ?
ਉਹ ਆਪਾਂ ਮਿੱਥਿਆ ਗੱਲਾਂ, ਮਿੱਥਿਆ ਗੱਲਾਂ, ਮਿੱਥਿਆ ਗੱਲਾਂ, ਮੈਂ ਹੀ ਕਹਿ ਰਿਹਾ ਮਿੱਥਿਆ ਗੱਲਾਂ, ਮਿੱਥਿਆ ਗੱਲਾਂ। ਅੱਜ ਵੀ ਸਾਡੇ ਮੰਦਰ ਆਸ਼ਰਮ ਸੰਤ ਮਹੰਤ ਸੰਭਾਲਦੇ ਨੇ। ਕਿਆ ਉਹ ਆਸ਼ਰਮ ਚ ਬੇਅਦਬੀਆਂ ਹੁੰਦੀਆਂ ਨੇ? ਦੱਸੋ ਨਾ ਮੈਨੂੰ, ਜਵਾਬ ਦਿਓ ਮੈਨੂੰ।
ਹੂੰ
ਸਾਡੇ ਮੰਦਰਾਂ ਦੇ ਵੀ ਦੀ ਸੇਵਾ ਸੰਤ ਕਰਦੇ ਨੇ, ਮਹੰਤ ਕਰਦੇ ਨੇ। ਆਸ਼ਰਮਾਂ ਦੀ ਸੰਭਾਲ, ਐਡੇ ਐਡੇ ਮੱਠ ਨੇ ਸਾਡੇ, ਕਿਆ ਉਹ ਆਸ਼ਰਮਾਂ ਚ ਮੰਦਰਾਂ 'ਚ ਸਾਡੀਆਂ ਬੇਅਦਬੀਆਂ ਹੁੰਦੀਆਂ ਨੇ? ਜਾਂ ਗੁਰੂ ਘਰਾਂ ਦੀ ਸੇਵਾ ਉੱਨੀ ਸੌ ਵੀਹ ਤੋਂ ਪਹਿਲਾਂ ਕੌਣ ਕਰ ਰਹੀ? ਸੰਤ ਮਹੰਤ। ਇਹਦਾ ਮਤਲਬ ਕੀ ਹੈ? ਉਹ ਗੁਰੂ ਘਰ ਸੰਤਾਂ ਮਹੰਤਾਂ ਨੇ ਲੋਕਾਂ ਦੇ ਸਹਿਯੋਗ ਨਾਲ ਬਣਾਏ। ਉੱਥੇ ਅੱਤਵਾਦੀਆਂ ਦੀ ਫੋਟੋਆਂ ਲਾਈਆਂ ਜਾਣਗੀਆਂ, ਸ਼ਹੀਦ ਕਹਿ ਕੇ ਉਹਨਾਂ ਦੀ ਫੋਟੋਆਂ ਲਾਈਆਂ ਜਾਣਗੀਆਂ। ਅਗਰ ਕੰਗਨਾ ਰਣੌਤ ਫਿਲਮ 'ਚ ਸੱਚ ਦਿਖਾ ਰਹੀ ਸੀ, ਆਪਰੇਸ਼ਨ ਬਲੂ ਸਟਾਰ ਦਿਖਾ ਰਹੀ ਸੀ, ਉਹਦੇ 'ਚ ਅਗਰ ਦਿਖਾ ਰਹੀ ਸੀ, ਫਿਲਮ ਕਿਸੇ ਨੇ ਨਹੀਂ ਦੇਖੀ, ਅਗਰ ਉਹ ਦਿਖਾ ਰਹੀ ਸੀ ਉੱਥੇ ਅੰਦਰ ਏ ਕੇ ਸੰਤਾਲੀ ਕਿੱਦਾਂ ਗਈਆਂ, ਉੱਥੇ ਬੰਕਰ ਕਿੱਦਾਂ ਬਣੇ, ਤਾਂ ਗਲਤ ਕੀ ਦਿਖਾ ਰਹੀ ਸੀ? ਸੱਚ ਸੀ ਨਾ, ਦੁਨੀਆ ਨੂੰ ਪਤਾ ਸੀ।
ਪਰ ਜਿਹੜੀ ਇੱਕ ਨਫ਼ਰਤ ਫੈਲਾਈ ਜਾ ਰਹੀ ਆ ਸੋਸ਼ਲ ਮੀਡੀਆ ਦੇ ਉੱਤੇ, ਸਿੱਖਾਂ ਤੇ ਸਿੱਖਾਂ ਤੇ ਹਿੰਦੂਆਂ ਦੇ ਆਪਸ ਦੇ ਵਿਚਾਲੇ ਜਿਹੜੀ ਨਫ਼ਰਤ ਫੈਲਾਈ ਜਾ ਰਹੀ ਹੈ ਕਿ ਸਿੱਖ ਹਿੰਦੂ ਵਿਰੋਧੀ ਆ ਜਾਂ ਹਿੰਦੂ ਸਿੱਖ ਵਿਰੋਧੀ ਆ, ਉਹ ਨਫ਼ਰਤ ਕੌਣ ਫੈਲਾ ਰਿਹਾ ਫਿਰ?
ਕੌਣ? ਸਿਰਫ ਜਥੇਦਾਰ ਐਸਜੀਪੀਸੀ
ਤੁਸੀਂ ਤਾਂ ਇੱਕ ਪਾਸੇ ਕਹਿ
ਸਭ ਨਾਲੋਂ ਵੱਡਾ ਜ਼ਿੰਮੇਦਾਰ ਅਗਰ ਕੋਈ ਹੈਗਾ ਤਾਂ ਐਸਜੀਪੀਸੀ ਹੈ, ਜਿਹੜੀ ਹਿੰਦੂ ਸਿੱਖ ਨੌ ਮਾਸ ਦੇ ਰਿਸ਼ਤੇ ਨੂੰ ਅਲੱਗ-ਅਲੱਗ ਕਰਨ ਨੂੰ ਤੁਰ ਤੁਰੀ ਹੋਈ ਹੈ।
ਹੂੰ ਕਿਉਂ, ਕਿਵੇਂ ਕਰਦੀ ਹੈ ਐਸਜੀਪੀਸੀ ਤੇ ਐਡਾ ਵੱਡਾ ਇਲਜ਼ਾਮ ਲਾ ਰਹੇ ਹੋ ਤੁਸੀਂ, ਕਿਵੇਂ ਕਰਦੀ ਹੈ?
ਨਾਨਕਸ਼ਾਹੀ ਕੈਲੰਡਰ ਬਣਾਉਣ ਦੀ ਲੋੜ ਕੀ ਪੈ ਗਈ, ਜਦ ਕਿ ਸਾਡੇ ਤਾਂ ਸਿੱਖਾਂ ਦੇ ਹਿੰਦੂਆਂ ਦੇ ਨਾਲ ਸਾਡੇ ਸਾਰੇ ਬਿਲਕੁਲ ਸਾਂਝੇ ਤਿਉਹਾਰ, ਸਾਰੇ ਸਭ ਕੁਝ ਸਾਂਝੇ ਨੇ।
ਦੱਸੋ ਨਾ, ਨਿਸ਼ਾਨ ਸਾਹਿਬ ਦਾ ਦੇ ਇੱਕ ਬਸਤਰ ਚ ਦਾ ਰੰਗ ਚੇਂਜ ਕਰਨ ਦੀ ਲੋੜ ਕੀ ਪੈ ਗਈ? ਜਦਕਿ ਸਾਡੇ ਤਾਂ ਰੰਗ ਬਿਲਕੁਲ ਸੇਮ ਨੇ, ਉਹ ਕੇਸਰੀ ਕਹਿ ਦਿੰਦੇ, ਅਸੀਂ ਭਗਵਾ ਕਹਿ ਦਿੰਦੇ ਹਾਂ।
ਹੂੰ
ਜਿਹੜਾ ਜ਼ੋਰ ਸਾਨੂੰ ਦੂਰ ਕਰਨ ਲਈ ਲਾਇਆ ਜਾ ਰਿਹਾ, ਅਗਰ ਉਹੀ ਜ਼ੋਰ ਜਿਹੜਾ ਸਿੱਖ ਧਰਮ ਪਰਿਵਰਤਨ ਕਰਕੇ ਈਸਾਈ ਬਣਨੇ ਨਾ ਉੱਥੇ ਲਾਇਆ ਜਾਵੇ ਤਾਂ ਜ਼ਿਆਦਾ ਵਧੀਆ ਨਹੀਂ ਹੋਊਗਾ? ਅਸੀਂ ਤਾਂ ਉਹਨਾਂ ਦੇ ਇਸ ਤੋਂ ਕਹਿੰਦੇ ਹਾਂ ਵੀ ਗੁਰੂ ਵੀ ਸਾਡੇ, ਅਸੀਂ ਵੀ ਗੁਰੂਆਂ ਦੇ, ਗੁਰੂ ਘਰ ਵੀ ਸਾਡੇ, ਅਸੀਂ ਵੀ ਗੁਰੂਆਂ ਦੇ।
ਹੂੰ
ਅਸੀਂ ਤਾਂ ਸਾਹਿਬ ਕਹਿੰਦੇ ਵੀ ਪਗੜੀਧਾਰੀ ਮੰਦਰਾਂ ਦੀ ਸੇਵਾ ਕਰਦਾ ਤੇ ਬਿਨਾਂ ਪਗੜੀਧਾਰੀ ਗੁਰੂ ਘਰਾਂ ਦੀ ਸੇਵਾ ਕਰਦਾ। ਗੱਲ ਤਾਂ ਜ਼ੋਰ ਐਸਜੀਪੀਸੀ ਨੂੰ ਉੱਥੇ ਲਾਉਣਾ ਚਾਹੀਦਾ ਜਿੱਥੇ ਸਿੱਖ ਸਮਾਜ ਦੇ ਲੋਕ ਧਰਮ ਪਰਿਵਰਤਨ ਕਰਕੇ ਈਸਾਈ ਬਣਦੇ ਨੇ, ਉੱਧਰ ਧਿਆਨ ਨਹੀਂ ਦੇਣਾ, ਉੱਧਰ ਧਿਆਨ ਨਹੀਂ ਦੇਣਾ, ਸਿਰਫ ਲੋਕਾਂ ਨੂੰ ਇੱਧਰ ਹਿੰਦੂ ਸਿੱਖਾਂ ਵੱਲ ਲੜਾਉਣਾ ਵੀ ਤਾਂ ਕਿ ਲੋਕਾਂ ਦੀ ਨਿਗਾਹ ਇਹ ਨਾ ਪਵੇ ਵੀ ਸਾਡਾ ਜਿਹੜਾ ਸਮਾਜ ਹੈ ਧਰਮ ਪਰਿਵਰਤਨ ਕਰਕੇ ਈਸਾਈ ਬਣ ਰਿਹਾ, ਵੀ ਸਾਡਾ ਉੱਧਰ ਧਿਆਨ ਨਾ ਪਵੇ।
ਹੂੰ
ਇਹ ਰੋਲੇ ਨੂੰ ਸਿਆਪੇ ਤਾਂ ਹੀ ਪਾਏ ਜਾ ਰਹੇ ਨੇ। ਦੱਸੋ ਨਾ, ਕਿੰਨੇ ਪਗੜੀਧਾਰੀ ਤੁਹਾਨੂੰ ਚਰਚਾਂ 'ਚ ਦੇਖਣ ਨੂੰ ਮਿਲਦੇ ਨੇ, ਕਿੰਨੇ ਪਗੜੀਧਾਰੀ ਤੁਹਾਨੂੰ ਅੰਕੁਰ ਨਰੂਲਾ ਦੀ ਸਭਾ 'ਚ ਜਾ ਕੇ ਮਿਲਦੇ ਨੇ।
ਹੂੰ
ਕਈ ਤਾਂ ਪਗੜੀਧਾਰੀ ਐਸੇ ਨੇ ਜਿਹੜੇ ਪਾਦਰੀ ਬਣੀ ਬੈਠੇ ਨੇ।
ਹੂੰ
ਉਹਨਾਂ ਨੂੰ ਰੋਕਣ ਦੀ ਜ਼ਿੰਮੇਵਾਰੀ ਐਸਜੀਪੀਸੀ ਦੀ ਨਹੀਂ, ਉਹਨਾਂ ਨੂੰ ਰੋਕਣ ਦੀ ਜ਼ਿੰਮੇਵਾਰੀ ਆਹ ਜਥੇਬੰਦੀਆਂ ਦੀ ਨਹੀਂ।
ਬਿਲਕੁਲ
ਸਿਰਫ ਇਹੀ ਰੋਲਾ ਇਹ ਦੇਖਦੇ ਨੇ ਸਿਰਫ ਜੇ ਬੈਠ ਕੇ ਐਸਜੀਪੀਸੀ ਦੇ ਜਥੇਦਾਰ ਜਾਂ ਜਿਹੜੇ ਕੱਟੜਵਾਦੀ ਸਿੱਖ ਜਿਹੜੇ ਲੋਕ ਜਥੇਦਾਰ ਨੇ ਵੀ ਅਸੀਂ ਹਿੰਦੂਆਂ ਨੂੰ ਕਿੱਦਾਂ ਨੀਚਾ ਦਿਖਾਣਾ, ਅਸੀਂ ਕਿੱਦਾਂ ਇਹਨਾਂ ਨੂੰ ਦਿਖਾਣਾ ਵੀ ਲੰਗਰ ਤਾਂ ਸਿਰਫ ਸਿੱਖ ਲਾ ਸਕਦੇ ਨੇ, ਤੁਸੀਂ ਤਾਂ ਮੰਗ ਗਾਣੇ ਹੋ। ਤੁਹਾਡੇ ਕੋਲ ਤਾਂ ਕੜੀ ਚਾਵਲ, ਤੁਹਾਡੇ ਕੋਲ ਤੁਹਾਡੇ ਕੋਲ ਤਾਂ ਕੜੀ ਚਾਵਲ ਦੇ ਲੰਗਰ ਹੀ ਤੁਹਾਡੇ ਕੋਲ ਤਾਂ ਕੜੀ ਚਾਵਲ ਦੇ ਲੰਗਰ ਨਹੀਂ ਲੱਗਦੇ।
ਨਹੀਂ, ਇਹ ਤਾਂ ਕੋਈ ਵੀ ਨਹੀਂ ਕਹਿੰਦਾ। ਲੰਗਰ ਲਾਉਣ ਤੇ ਤਾਂ ਕਿਸੇ ਨੂੰ ਵੀ ਮਨਾਹੀ ਨਹੀਂ, ਕੋਈ ਵੀ ਲਾ ਸਕਦਾਗਾ।
ਇਹ ਦਰਸਾਇਆ ਜਾਂਦਾ, ਕਈ ਵੀਡੀਓ ਸੋਸ਼ਲ ਮੀਡੀਆ 'ਚ ਆਉਂਦੀਆਂ ਨੇ। ਸਿਰਫ ਧਿਆਨ ਸਿਰਫ ਇਹ ਜਾਂਦਾ, ਧਿਆਨ ਇਹ ਦਿਖਾਇਆ ਜਾਂਦਾ ਵੀ ਗੰਗੂ, ਧਿਆਨ ਇਹ ਦਿਖਾਇਆ ਜਾਂਦਾ ਵੀ ਗੰਗੂ ਪੰਡਤ ਪਤਾ ਨਹੀਂ ਕਿਹੜੀ ਗੱਲ ਕਰਦੇ, ਮਿੱਥੇ ਸਟੋਰੀ ਸੁਣਾਉਂਦੇ ਨੇ, ਧੋਖਾ ਦਿੱਤਾ ਗੁਰੂ ਮਹਾਰਾਜ ਨੂੰ ਜਾਂ ਉਹ ਦਿੱਤਾ।
ਨਹੀਂ, ਉਹ ਤਾਂ ਜਿਹੜੇ ਕੁਝ ਲੋਕ ਬੋਲਦੇ ਆ ਉਹ ਤੁਹਾਡੇ ਚੋਂ ਵੀ ਉੱਠਦੇ ਨੇ। ਦੇਖੋ ਟੰਡਨ ਸਾਹਿਬ, ਦੋਨਾਂ ਧਰਮਾਂ ਦੇ ਵਿੱਚੋਂ ਨੇ ਉਹ ਤਾਂ। ਹੂੰ ਹੂੰ
ਤੇ ਧਿਆਨ ਇੱਧਰ ਨਹੀਂ ਦਿਖਾਇਆ ਜਾਂਦਾ ਦੀਵਾਨ ਟੋਡਰਮਲ ਦੀ ਕੀ ਕੁਰਬਾਨੀ ਸੀ,
ਉਹਨਾਂ ਦਾ ਵੀ ਬਰੋਬਰ ਜ਼ਿਕਰ ਹੁੰਦਾ, ਕਿਉਂ ਨਹੀਂ ਹੁੰਦਾ?
ਬਾਬਾ ਬੰਦਰ ਬਹਾਦਰ ਦੀ ਕੀ ਕੁਰਬਾਨੀ ਸੀ,
ਜਦੋਂ ਜਦੋਂ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾਇਆ ਜਾਂਦਾ ਉਦੋਂ ਦੀਵਾਨ ਟੋਡਰਮਲ ਦਾ ਵੀ ਜ਼ਿਕਰ ਆਉਂਦਾ, ਉਦੋਂ ਭਾਈ ਮਤੀ ਦਾਸ ਦਾ ਵੀ ਜ਼ਿਕਰ ਆਉਂਦਾ, ਸਤੀ ਦਾਸ ਦਾ ਜ਼ਿਕਰ ਆਉਂਦਾ, ਉਦੋਂ ਸਾਰੇ ਜ਼ਿਕਰ ਆਉਂਦੇ ਆ।
ਕੀ ਦਿਖਾਇਆ? ਇਹ ਦੱਸਿਆ ਜਾਂਦਾ, ਇਹ ਦੱਸਿਆ ਜਾਂਦਾ ਵੀ ਇਹ ਹਿੰਦੂ ਸਮਾਜ ਦੇ ਹੀਰੇ ਸੀਗੇ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਕਿਹਦੇ ਲਈ ਕੁਰਬਾਨੀ ਦਿੱਤੀ।
ਬਿਲਕੁਲ ਬਿਲਕੁਲ ਇਤਿਹਾਸਕਾਰ ਦੱਸਦੇ ਨੇ,
ਹਿੰਦੂ ਸ਼ਬਦ ਬੋਲਿਆ ਜਾਂਦਾ, ਇਹ ਦੱਸੋ ਨਾ, ਕਦੀ ਗੁਰੂ ਘਰਾਂ 'ਚ ਹਿੰਦੂ ਸ਼ਬਦ ਬੋਲਿਆ ਜਾਂਦਾ? ਕਿਹਾ ਜਾਂਦਾ ਵੀ ਹਿੰਦੂ ਸਮਾਜ ਦੇ ਲੋਕਾਂ ਨੇ, ਸਨਾਤਨ ਧਰਮ ਦੇ ਲੋਕਾਂ ਨੇ ਆਹ ਕੁਰਬਾਨੀ ਦਿੱਤੀ। ਸਤੀ ਦਾਸ ਮਤੀ ਦਾਸ ਸਨਾਤਨ ਧਰਮ ਦੇ ਉਹ ਯੋਧਾ ਸੀ ਜਿਨ੍ਹਾਂ ਨੇ ਗੁਰੂ ਜੀ ਦੇ ਕਹੇ ਦੇ ਉੱਤੇ ਕੁਰਬਾਨੀ ਦਿੱਤੀ। ਇਹ ਗੱਲ ਕੀਤੀ ਜਾਂਦੀ ਆ? ਕਦੀ ਨਹੀਂ ਕੀਤੀ ਜਾਂਦੀ। ਬਾਬਾ ਬੰਦਾ ਬਹਾਦਰ ਕਦੀ ਕਿਹਾ ਜਾਂਦਾ ਵੀ ਸਨਾਤਨ ਧਰਮ ਦੇ ਪਰਿਵਾਰ ਚੋਂ ਪੈਦਾ ਹੋਇਆ ਬੰਦਾ ਅੱਜ ਇਹਨੇ ਗੁਰੂ ਸਾਹਿਬ ਦੇ ਕਹੇ ਤੇ ਮੁਗਲਾਂ ਦੇ ਛੱਕੇ ਛੁਡਾ ਤੇ, ਇਹ ਗੱਲ ਕਹੀ ਜਾਂਦੀ ਹੈ?
ਬਿਲਕੁਲ ਹੁੰਦਾ ਇਤਿਹਾਸ 'ਚ।
ਕਿੱਥੇ?
ਜਦੋਂ ਇਤਿਹਾਸ ਪੜ੍ਹਦੇ ਆ, ਬੱਚਿਆਂ ਨੂੰ ਇਤਿਹਾਸ ਪੜ੍ਹਾਇਆ ਜਾਂਦਾ, ਉਹ 'ਚ ਦੱਸਿਆ ਜਾਂਦਾ।
ਤੁਸੀਂ ਮੈਨੂੰ ਇੱਕ ਮੈਨੂੰ ਇੱਕ ਵੀਡੀਓ ਮੈਨੂੰ ਇੱਕ ਵੀਡੀਓ ਐਸੀ ਦਿਖਾ ਦਿਓ ਜਿੱਥੇ ਇਹ ਕਿਹਾ, ਜਿੱਥੇ ਫਿਲਮਾਂ ਛੱਡੋ ਨਾ, ਮੈਂ ਕਹਿ ਰਿਹਾ ਇੱਕ ਵੀ ਐਸੀ ਵੀਡੀਓ ਦਿਖਾ ਦਿਓ ਗੁਰੂ ਘਰ 'ਚ ਇਹ ਕਿਹਾ ਗਿਆ ਹੋਵੇ ਵੀ ਸਨਾਤਨ ਧਰਮ ਦੇ ਯੋਧੇ ਸਤੀਦਾਸ ਪਤੀਦਾਸ ਬਾਬਾ ਬਹਾਦਰ ਬਾਬਾ ਬੰਦਾ ਬਹਾਦਰ ਨੇ ਗੁਰੂ ਸਾਹਿਬ ਦੇ ਕਹੇ ਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ।
ਫਿਲਮਾਂ ਬਣ ਚੁੱਕੀਆਂ ਟੰਡਨ ਸਾਹਿਬ, ਬੰਦਾ ਸਿੰਘ ਬਹਾਦਰ ਤੇ ਫਿਲਮ ਬਣੀ ਆ।
ਇੱਕ ਲਾਈਨ ਸ਼ਬਦ ਦਿਖਾ ਦਿਓ ਮੈਨੂੰ, ਸਾਡੇ ਨਾ ਹਜ਼ਾਰਾਂ ਦੀ ਤਾਦਾਦ 'ਚ ਲੋਕ ਬੈਠੇ ਹੋਣਗੇ।
ਇਹਨੇ ਪ੍ਰਚਾਰ ਕਾ ਤੁਸੀਂ ਸੁਣ ਲਿਆ ਕਰੋ, ਭਾਈ ਪਿੰਦਰਪਾਲ ਜੀ ਨੂੰ ਸੁਣੋ ਤੁਸੀਂ, ਤੁਸੀਂ ਸੰਤ ਮਸਕੀਨ ਜੀ ਨੂੰ ਸੁਣੋ, ਉਹਨਾਂ ਦੇ ਪ੍ਰਚਾਰ ਕੱਢ ਕੇ ਸੁਣੋ ਤੁਸੀਂ।
ਪਹਿਲਾਂ ਸੁਣ ਲਓ ਮੇਰੀ ਗੱਲ ਮਹਾਰਾਜ, ਮੈਂ ਸਾਫ਼ ਜਿਹੜੀ ਗੱਲ ਕਰਦਾ, ਪਹਿਲਾਂ ਮੇਰੀ ਸੁਣੋ ਨਾ। ਹਜ਼ਾਰਾਂ ਦੀ ਤਾਦਾਦ ਸਾਡੇ ਲੋਕ ਬੈਠੇ ਹੁੰਦੇ ਨੇ, ਜਿੱਥੇ ਜੈਕਾਰਾ ਵੀਰ ਬਜਰੰਗੇ ਹਰ ਹਰ ਮਹਾਦੇਵ ਦਾ ਉਦਘੋਸ਼ ਲਾਉਂਦੇ ਨਾ, ਅਗਰ ਦੋ ਸਰਦਾਰ ਵੀ ਸਾਡੇ ਸਭਾ 'ਚ ਬੈਠੇ ਹੋਣ, ਬੋਲੇ ਸੋ ਨਿਹਾਲ ਦਾ ਉਦਘੋਸ਼ ਲੱਗਦਾ ਤਾਂ ਮਾਨ ਸਨਮਾਨ ਦੇ ਨਾਲ ਉਹ ਉਦਘੋਸ਼ ਲਗਾਇਆ ਜਾਂਦਾ।
ਹੂੰ
ਕਿਆ ਜਿੱਥੇ ਸਿੱਖ ਸਮਾਜ ਦੀ ਪਗੜੀਧਾਰੀਆਂ ਦੀ ਭੀੜ ਦੀ ਸਭਾ ਹੁੰਦੀ ਹੋਵੇ, ਕਿਆ ਉੱਥੇ ਹਜ਼ਾਰਾਂ ਦੀ ਤਾਦਾਦ 'ਚ ਚਾਹੇ ਹਿੰਦੂ ਸਮਾਜ ਦੇ ਲੋਕ ਬੈਠੇ ਹੋਣ, ਕਿਆ ਉੱਥੇ ਹਰ ਹਰ ਮਹਾਦੇਵ ਦਾ ਉਦਘੋਸ਼ ਲਗਾਇਆ ਜਾਂਦਾ? ਦੱਸੋ ਨਾ ਮੈਨੂੰ, ਲਗਾਇਆ ਜਾਂਦਾ?
ਹੂੰ
ਉਲਟਾ ਸਾਡੇ ਕਦੀ ਜਨੇਊ ਤੇ ਸਵਾਲ, ਕਦੀ ਕਿਤੇ ਉੱਤੇ ਸਵਾਲ ਉਠਾਏ ਜਾਂਦੇ, ਤਿਲਕ ਤੇ ਸਵਾਲ। ਕਿਉਂ? ਅਸੀਂ ਤਾਂ ਕਦੀ ਸਵਾਲ ਨਹੀਂ ਕੀਤੇ। ਕਿਉਂ ਤਾਨੇ ਮਾਰੇ ਜਾਂਦੇ ਨੇ? ਅੱਜ ਕੁੜੀ ਅਭਿਨੇਤਰੀ ਕੰਗਨਾ ਰਣੌਤ ਨੇ ਸੱਚ ਦਿਖਾਉਣ ਦੀ ਕੋਸ਼ਿਸ਼ ਕੀਤੀ, ਤਕਲੀਫ ਕਿਉਂ ਹੈ? ਕਿਆ ਤਕਲੀਫ ਇਹ ਹੈ ਵੀ ਦਿਖਾਇਆ ਜਾਊ ਉਸ ਫਿਲਮ 'ਚ ਇਹ ਦਿਖਾਇਆ ਜਾ ਰਿਹਾ ਵੀ ਦਰਬਾਰ ਸਾਹਿਬ 'ਚ ਬੰਬ ਕਿੱਦਾਂ ਹੈ? ਕਿਆ ਤਕਲੀਫ ਇਹ ਹੈ ਵੀ ਦਿਖਾਇਆ ਜਾਊਗਾ ਫਿਲਮ ਦੇ ਵਿੱਚ ਵੀ ਦਰਬਾਰ ਸਾਹਿਬ 'ਚ ਏ ਕੇ ਸੰਤਾਲੀ ਕਿੱਦਾਂ ਆਈਆਂ?
ਹੂੰ
ਦੱਸੋ ਨਾ। ਅਗਰ ਤੁਸੀਂ ਕਹਿੰਦੇ ਹੋ ਵੀ ਪੰਜਾਬ ਸਰਕਾਰ, ਕੇਂਦਰ ਸਰਕਾਰ ਜ਼ਿੰਮੇਦਾਰ ਮਾਸੂਮ ਦੇ ਕਾਤਲਾਂ ਦਾ, ਤਾਂ ਜ਼ਿੰਮੇਦਾਰ ਲੋਕ ਉਹ ਵੀ ਨੇ ਜਿਨ੍ਹਾਂ ਨੇ ਪੰਜਾਬ 'ਚ ਹਥਿਆਰਬੰਦ ਲਹਿਰ ਸ਼ੁਰੂ ਕੀਤੀ, ਜਿਨ੍ਹਾਂ ਨੇ ਘਰ ਘਰ ਵੜ ਕੇ ਹਿੰਦੂਆਂ ਦੇ ਮੁੰਡੇ ਮਾਰੇ, ਸਿੱਖਾਂ ਦੇ ਮੁੰਡੇ ਮਾਰੇ, ਉਹ ਵੀ ਜ਼ਿੰਮੇਦਾਰ ਨੇ। ਇਹ ਨਾ ਮੈਂ ਕਹਿੰਦਾ ਵੀ ਅੱਤਵਾਦ ਦੇ ਦੌਰਾਨ ਸਿਰਫ ਹਿੰਦੂ ਮਰਿਆ, ਉਹ ਲੋਕ ਵੀ ਮਰੇ ਜਿਹੜੇ ਪੰਜਾਬ 'ਚ ਪਿਆਰ ਕਰਦੇ ਸੀਗੇ, ਜੇ ਉਹ ਲੋਕ ਵੀ ਮਰੇ ਜਿਹੜੇ ਹਿੰਦੂ ਸਿੱਖ ਭਾਈਚਾਰੇ ਨੂੰ ਪਿਆਰ ਕਰਦੇ ਸੀ, ਜਿਹੜੇ ਹਾਂ ਦਾ ਨਾਰਾ ਮਾਰਦੇ ਸੀ ਹਿੰਦੂ ਸਿੱਖ ਭਾਈਚਾਰੇ ਦਾ, ਉਹਨਾਂ ਦਾ ਵੀ ਸਰੇਆਮ ਕਤਲ ਕੀਤਾ ਗਿਆ।
ਹੂੰ
ਉਹਨਾਂ ਦਾ ਵਿਰੋਧ ਕਿਉਂ ਨਾ ਹੋਵੇ? ਕਿਉਂ ਨਾ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਰੱਖੇ?
ਹੂੰ
ਕਿਉਂ ਨਹੀਂ? ਮੈਂ ਤਾਂ ਇਹ ਗੱਲ ਕਹਿਣਾ, ਜਿਹੜੇ ਜਿੰਨੇ ਵੀ ਨੀਲੇ ਬਾਣੇ ਦੇ ਵਿੱਚ ਨੀਲੀ ਫੌਜ ਤਿਆਰ ਕੀਤੀ, ਜਿਹੜੀ ਨੀਲੀ ਫੌਜ ਜਿਹੜੀ ਕਿਰਪਾਨ ਦੇ ਨਾਲ ਲੋਕਾਂ ਦੇ ਗੁੱਟ ਵੱਢ ਰਹੀ ਹੈ, ਸਿਰ ਵੱਢ ਰਹੀ ਹੈ, ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ? ਕਿਉਂ ਚੁੱਪ ਬੈਠ ਕੇ ਤਮਾਸ਼ਾ ਦੇਖਦੀ ਐਸਜੀਪੀਸੀ ਪੰਜ ਜਥੇਦਾਰ, ਜਿਹੜੀ ਇਹਨਾਂ ਨਿਹੰਗ ਸਾਹਿਬ ਦੇ ਜਿਹੜੀ ਬਾਬਾ ਬੁੱਢਾ ਦਲ ਦੀ ਫੌਜ ਹੈ, ਉਹ ਕਿਉਂ ਨਹੀਂ ਵਿਰੋਧ ਕਰਦੇ? ਕਿਆ ਮੂਕ ਸਹਿਮਤੀ ਦਿੱਤੀ ਜਾ ਰਹੀ ਹੈ?
ਹੂੰ ਪਰ ਨਹੀਂ, ਪਰ ਸਾਰੇ ਸਾਰੇ ਇੱਕੋ ਜਿਹੇ ਨਹੀਂ ਹੈਗੇ।
ਕਿਉਂ ਨਹੀਂ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖਦੇ ਲੋਕ?
ਮੇਰੀ ਇੱਕ ਦੋ ਜਥੇਦਾਰਾਂ ਨਾਲ ਗੱਲਬਾਤ ਹੋਈ ਆ, ਮੈਂ ਨਿਹੰਗ ਰਾਏ ਰਾਜ ਸਿੰਘ ਦਾ ਇੰਟਰਵਿਊ ਕਰ ਰਿਹਾ ਸੀ,
ਕਿਹੜਾ ਦੱਸੋ, ਮੈਂ ਦੱਸੋ ਨਾ, ਉਹ ਓਪਨਲੀ ਕਿਉਂ ਨਹੀਂ ਵਿਰੋਧ ਕਰਦੇ? ਕਿਉਂ ਨਹੀਂ ਕਹਿੰਦੇ ਵੀ ਜਿਹੜੀ ਨੀਲੇ ਬਾਣੇ ਫੌਜ ਫਿਰਦੇ ਪਏ ਨੇ ਲੋਕ, ਇਹ ਸਾਡੇ ਸਾਡੇ ਮੈਂਬਰ ਨਹੀਂ ਹੈ? ਕਿਉਂ ਨਹੀਂ ਕਹਿੰਦੇ ਵੀ ਜੋ ਕਰ ਰਹੇ ਨੇ ਗਲਤ ਕਰ ਰਹੇ ਨੇ?
ਕਹਿੰਦੇ ਨੇ
ਦੱਸੋ, ਕੋਈ ਇੰਟਰਵਿਊ ਦੱਸ ਦਿਓ ਇਹਨਾਂ ਦੀ ਵੀ ਆਈ ਹੋਵੇ।
ਮੈਂ ਦੇ ਦਿੰਦਾ ਨਿਹੰਗ ਰਾਏ ਰਾਜ ਦਾ ਇੰਟਰਵਿਊ ਸੁਣ ਲਓ ਤੁਸੀਂ, ਮੇਰੇ ਨਾਲ ਪਿਆ ਇੰਟਰਵਿਊ। ਉਹਨਾਂ ਨੇ ਕਿਹਾ,
ਬਾਬਾ ਬੁੱਢਾ ਦਲ, ਬਾਬਾ ਬੁੱਢਾ ਦਲ ਮੇਨ ਇਹਨਾਂ ਦਾ ਦਾ ਇੱਕ ਜਥੇਬੰਦੀ ਹੈ, ਉਹਨਾਂ ਵੱਲੋਂ ਵਿਰੋਧ ਕਿਉਂ ਨਹੀਂ ਕੀਤਾ ਜਾਂਦਾ? ਐਸਜੀਪੀਸੀ ਵੱਲੋਂ ਕਿਉਂ ਨਹੀਂ ਵਿਰੋਧ ਕੀਤਾ ਜਾਂਦਾ? ਪੰਜ ਤਖਤਾਂ ਦੇ ਮੁਖੀ ਵੱਲੋਂ ਕਿਉਂ ਨਹੀਂ ਵਿਰੋਧ ਕੀਤਾ ਜਾਂਦਾ? ਵੀ ਇਹ ਵੀ ਤਾਂ ਗੁਰੂ ਦੇ ਬੱਚੇ ਆ, ਬਿਨਾਂ ਪਗੜੀਦਾਰੇ ਸਾਡੇ ਗੁਰੂ ਘਰ ਆ ਕੇ ਮੱਥਾ ਟੇਕਦੇ ਨੇ, ਇਹਨਾਂ ਦਾ ਕਤਲ ਕਿਉਂ ਕਰ ਰਹੇ ਹੋ ਵੀ ਤੁਸੀਂ? ਇਹਨਾਂ ਦੇ ਗੁੱਟ ਕਿਉਂ ਵੱਢ ਰਹੇ ਹੋ? ਇਹਦਾ ਵਿਰੋਧ ਕਿਉਂ ਨਹੀਂ ਕੀਤਾ ਜਾਂਦਾ?
ਪਰ ਜਦੋਂ ਉਹ ਕਹਿੰਦੇ ਤੁਸੀਂ ਕਿਸੇ ਨੂੰ ਉਕਸਾਓਗੇ, ਕਿਸੇ ਦੇ ਧਰਮ ਪ੍ਰਤੀ, ਕਿਸੇ ਦੇ ਪਿਓ ਪ੍ਰਤੀ ਬੋਲੋਗੇ, ਕਿਸੇ ਨੂੰ ਕਿਸੇ ਨੂੰ ਉਕਸਾਓਗੇ ਤਾਂ ਫਿਰ ਅਗਲਾ ਗੁੱਸੇ ਚ ਆ ਕੇ ਤਾਂ ਫਿਰ ਰਿਐਕਟ ਕਰੂਗਾ ਨਾ।
ਪਿਓ ਕੌਣ ਹੈ? ਪਿਓ ਕੌਣ ਹੈ? ਪਿਓ ਕੌਣ? ਪਿਓ ਕੌਣ? ਇਹ ਪਹਿਲਾਂ ਮੈਂ ਕਹਿੰਦਾ ਪੱਤਰਕਾਰ ਸਾਹਿਬ ਤੈਅ ਕਰੋ ਪਹਿਲਾਂ ਪਿਓ ਕੌਣ ਹੈ। ਪਿਓ ਸਾਡੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੱਸੇ ਗੁਰੂ ਨੇ, ਕਿ ਜਰਨੈਲ ਸਿੰਘ ਭਿੰਡਰਾਂਵਾਲਾ? ਦੱਸੋ ਨਾ। ਅੱਗੇ ਛਬੀਲ ਲੱਗਦੀ ਸੀ ਨਾ, ਗੁਰਦੇਵ ਗੁਰੂ ਨਾਨਕ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਕਰਕੇ ਛਬੀਲਾਂ ਲੱਗਦੀਆਂ ਸੀ, ਯਾਦ ਹੈ ਤੁਹਾਨੂੰ ਸਾਰਿਆਂ ਨੂੰ?
ਹੂੰ
ਯਾਦ ਹੈ ਨਾ? ਅੱਜ ਕੱਲ੍ਹ ਕਿਹਦੀਆਂ ਲੱਗਦੀਆਂ? ਭਿੰਡਰਾਂਵਾਲੇ ਦੀ ਲੱਗਦੀ, ਜਿਹਨੇ ਖੂਨ ਵਹਾਇਆ ਪੰਜਾਬ 'ਚ, ਖੂਨ ਦੀਆਂ ਨਦੀਆਂ ਬਹਾਤੀਆਂ, ਉਹਦੀ ਫੋਟੋਆਂ ਲਾ ਕੇ ਛਬੀਲਾਂ ਲਾਈਆਂ ਜਾਂਦੀਆਂ।
ਜੇਕਰ ਜੇਕਰ ਕੋਈ ਲੋਕ ਉਹਨਾਂ ਨੂੰ ਆਪਦਾ ਗੁਰੂ ਮੰਨਦੇ ਆ, ਮੰਨਣ ਦੋ, ਤੁਹਾਨੂੰ ਕੀ ਇਤਰਾਜ਼ ਆ?
ਅਸੀਂ ਕਿੱਥੇ ਜਾ ਰਹੇ ਹਾਂ? ਜਾ ਕਿੱਥੇ ਰਿਹਾ ਸਾਡਾ ਯੂਥ?
ਤੁਸੀਂ ਆਪਦਾ ਮੰਨ ਲਓ।
ਸਾਡਾ ਸਮਾਜ ਕਿੱਥੇ ਜਾ ਰਿਹਾ? ਸਾਡਾ ਯੂਥ ਕਿੱਥੇ ਜਾ ਰਿਹਾ? ਕੀ ਦਿਖਾਣਾ ਚਾਹੁੰਦੇ ਆਪਾਂ?
ਤੁਹਾਨੂੰ ਤੁਹਾਨੂੰ ਨਹੀਂ ਉਹਨਾਂ ਦੀ ਆਈਡੀਓਲੋਜੀ ਚੰਗੀ ਲੱਗਦੀ, ਤੁਸੀਂ ਨਾ ਮੰਨੋ। ਜੇ ਕੋਈ ਮੰਨਦਾ, ਕਿਸੇ ਨੂੰ ਉਹਨਾਂ ਦੀ ਸੋਚ ਚੰਗੀ ਲੱਗਦੀ ਆ, ਮੰਨਣ ਦੋ, ਤੁਹਾਨੂੰ ਉੱਤੇ ਕੀ ਇਤਰਾਜ਼ ਆ?
ਫਿਰ ਫਿਰ ਚਲੋ ਫਿਰ ਮੈਂ ਤੁਹਾਡੀ ਗੱਲ ਤੇ ਬਿਲਕੁਲ ਸਹਿਮਤ ਹੋ ਗਿਆ ਜੀ, ਮੈਂ ਤਾਂ ਨਮਸਤੇ ਕਰਤੀ ਤੁਹਾਨੂੰ, ਠੀਕ ਹੈ ਜੀ, ਤੁਸੀਂ ਜੋ ਕਹਤਾ ਬਿਲਕੁਲ ਠੀਕ ਹੈ।
ਤੁਸੀਂ ਕਿਉਂ ਇਤਰਾਜ਼ ਜਤਾਉਣੇ ਹੋ? ਹੂੰ
ਫਿਰ ਫਿਲਮ ਆ ਰਹੀ ਸੀ, ਆਉਣ ਦੇਣਾ ਸੀ ਨਾ, ਉਹਦੀ ਵੀ ਆਈਡੀਓਲੋਜੀ ਸੀਗੀ ਕੰਗਨਾ ਦੀ ਵੀ ਵੀ ਮੈਂ ਲੋਕਾਂ ਨੂੰ ਸੱਚ ਦਿਖਾਣਾ, ਉਹਦੇ ਹਿਸਾਬ ਨਾਲ ਚਲੋ ਮੰਨ ਲੈਂਦੇ ਆ, ਦਿਖਾ ਦਿੰਦੇ।
ਪਰ ਉਹ ਕਹਿੰਦੇ ਉਹ ਕਹਿੰਦੇ ਜਦੋਂ ਸਾਡੀਆਂ ਫਿਲਮਾਂ, ਜਦੋਂ ਸੱਚਾਈ ਦੇ ਉੱਤੇ, ਜਦੋਂ ਜਸਵੰਤ ਸਿੰਘ ਖਾਲੜਾ ਤੇ ਫਿਲਮ ਬਣੀ ਉਹਨੂੰ ਰੋਕਤਾ, ਭਾਈ ਜੁਗਰਾਜ ਸਿੰਘ ਤੇ ਫਿਲਮ ਬਣੀ ਉਹਨੂੰ ਰੋਕਤਾ।
ਮੈਂ ਕਹਿੰਦਾ ਜੀ ਮੈਂ ਕਹਿੰਦਾ ਜੀ ਮੈਂ ਕਹਿੰਦਾ ਜੀ ਦੋਨੋਂ ਫਿਲਮਾਂ ਦਿਖਾ ਦਿੰਦੀ ਸੀ, ਖਾਲੜਾ ਵੀ ਦਿਖਾ ਦਿਓ, ਇਹ ਵੀ ਦਿਖਾ ਦਿਓ, ਕੀ ਫਰਕ ਪੈਂਦਾ?
ਹੂੰ
ਲੋਕ ਮੰਨਣਗੇ ਨਾ। ਲੋਕਾਂ ਨੇ ਤਾਂ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਵੀ ਤਿੰਨ ਵਾਰੀ ਕਿਉਂ ਚਾਰ ਵਾਰੀ ਪੰਜਾਬ 'ਚ ਕਾਂਗਰਸ ਦੀ ਸਰਕਾਰ ਲਿਆਤੀ। ਜਿਸ ਸਰਕਾਰ ਨੇ, ਜਿਹੜੇ ਲੋਕ ਰੋਲਾ ਪਾਉਂਦੇ ਨੇ ਵੀ ਕਾਂਗਰਸ ਨੇ ਸਾਡਾ ਆਹ ਕਰਾਤਾ, ਕਾਂਗਰਸ ਨੇ ਸਾਡਾ ਉੱਨੀ ਸੌ ਚੁਰਾਸੀ ਕਤਲੇਆਮ ਕਰਾਤਾ, ਉਹ ਸਰਕਾਰ ਪੰਜਾਬ 'ਚ ਤਿੰਨ ਵਾਰੀ ਆ ਗਈ।
ਹੂੰ
ਇਹਦਾ ਮਤਲਬ ਕੀ ਕਹੋਗੇ ਵੀ ਪੰਜਾਬ ਦੇ ਲੋਕ ਕੱਟੜਵਾਦ, ਅੱਤਵਾਦ ਪਸੰਦ ਨਹੀਂ ਕਰਦੇ, ਸਿਰਫ ਡਰ ਕੇ ਮੂੰਹ ਬੰਦ ਰੱਖਦੇ ਨੇ, ਪਰ ਵੋਟ ਦੇਣਾ ਪਸੰਦ ਨਹੀਂ ਕਰਦੇ।
ਮਤਲਬ ਲੋਕ ਵੀ ਰਾਜਨੀਤੀ ਕਰਦੇ ਆ।
ਲੋਕ ਡਰਦੇ ਨੇ, ਲੋਕ ਕਹਿੰਦੇ ਛੱਡੋ ਮੂੰਹ ਦੀ ਕੀ ਵਿਗਾੜਨੀ ਹੈ। ਕੋਈ ਨਹੀਂ ਚਾਹੁੰਦਾ ਵੀ ਅੱਤਵਾਦੀ ਕੋਈ ਗੈਂਗਸਟਰ ਵੀ ਸਾਡਾ ਪੰਜਾਬ ਸਾਡੇ ਗਲੀ ਦਾ ਕੌਂਸਲਰ ਬਣੇ, ਪ੍ਰਧਾਨ ਬਣੇ।
ਹੂੰ
ਕੋਈ ਚਾਹੂਗਾ ਵੀ ਕੋਈ ਗੈਂਗਸਟਰ ਵੀ ਸਾਡੀ ਗਲੀ ਦਾ ਪ੍ਰਧਾਨ ਬਣ ਜੇ? ਕੋਈ ਚਾਹੁੰਦਾ?
ਹੂੰ
ਕੋਈ ਚਾਹੁੰਦਾ ਕੋਈ ਮੇਨ ਅੱਤਵਾਦੀ ਵੀ ਸਾਡਾ ਐਮਐਲਏ ਬਣ ਜੇ, ਐਮਪੀ ਬਣ ਜੇ? ਕੋਈ ਚਾਹੂਗਾ? ਕੋਈ ਵੀ ਨਹੀਂ ਚਾਹੁੰਦਾ ਹੁੰਦਾ।
ਪਰ ਜੋ ਹੋਣਾ ਸੀ ਖੰਡਨ ਸਾਹਿਬ, ਉਹ ਤਾਂ ਹੋ ਗਿਆ। ਅੱਜ ਤਾਂ ਪੰਜਾਬ ਦੇ ਵਿੱਚ ਅੱਤਵਾਦ ਨਹੀਂ ਨਾ, ਅੱਜ ਤਾਂ ਕੋਈ ਉਗਰਵਾਦ ਨਹੀਂ ਹੈਗਾ।
ਬਿਲਕੁਲ ਸ਼ਾਂਤੀ ਆ।
ਹੂੰ
ਫਿਰ ਇੱਕ ਆ ਜਿਹੜਾ ਜ਼ਹਿਰ ਘੋਲਿਆ ਜਾ ਰਿਹਾ, ਕਿਉਂ ਘੋਲਿਆ ਜਾ ਰਿਹਾ?
ਮੈਂ ਇਹੀ ਸਵਾਲ ਤੁਹਾਨੂੰ ਪੁੱਛ ਰਿਹਾ ਵੀ ਇਹ ਕੌਣ ਕੌਣ ਘੋਲ ਰਿਹਾ?
ਨਿਸ਼ਾਨ ਸਾਹਿਬ ਦਾ ਰੰਗ ਕਿਉਂ ਬਦਲਿਆ? ਨਿਸ਼ਾਨ ਸਾਹਿਬ ਦਾ ਰੰਗ ਕਿਉਂ ਬਦਲਿਆ ਜਾ ਰਿਹਾ?
ਨਹੀਂ, ਨਿਸ਼ਾਨ ਸਾਹਿਬ ਦੇ ਰੰਗ ਘੋਲਣ ਬਦਲਣ ਦੇ ਨਾਲ ਕੋਈ ਜ਼ਹਿਰ ਤਾਂ ਨਹੀਂ ਨਾ ਘੋਲਿਆ ਜਾ ਰਿਹਾ।
ਕਿਉਂ? ਭਗਵੇ ਤੇ ਕੇਸਰੀ 'ਚ ਕੀ ਫਰਕ ਹੈ ਦੱਸੋ ਨਾ। ਕਹਿੰਦੇ ਭੁਲੇਖਾ ਪੈਂਦਾ, ਕਹਿੰਦੇ ਭੁਲੇਖਾ ਪੈਂਦਾ।
ਉਹ ਪਰੰਪਰਾ ਆਪਣੀ ਆਪਣੀ ਉਹ ਪਰੰਪਰਾ ਕੀ,
ਇਹ ਡਰ ਕਿਉਂ ਡਰ ਕਿਉਂ ਪੈ ਗਿਆ? ਭਗਵੇ ਰੰਗ ਤੋਂ ਕੇਸਰੀ ਬਾਣੇ ਨੂੰ ਡਰ ਕਿਉਂ ਪੈ ਗਿਆ?
ਕੱਲ ਨੂੰ ਤੁਸੀਂ ਕੋਈ ਰੰਗ ਬਦਲੋ ਤਾਂ ਸਿੱਖ ਕਦੇ ਵੀ ਇਤਰਾਜ਼ ਨਹੀਂ ਕਰੂਗਾ।
ਮੈਂ ਕੀ ਕਹਿ ਰਿਹਾ? ਮੈਂ ਕਿਉਂ ਕਹਾਂ ਤੁਸੀਂ ਬਦਲ, ਤੁਸੀਂ ਕੌਣ ਉਹਨੇ ਬਦਲਣ ਵਾਲੇ? ਮੈਂ ਕੀ ਕਹਿ ਰਿਹਾ, ਗੁਰੂ ਘਰ ਕਿਹਨੇ ਬਣਾਏ? ਸੰਤਾਂ ਨੇ, ਮਹੰਤਾਂ ਨੇ, ਲੋਕਾਂ ਨਾਲ ਮਿਲ ਕੇ। ਤੁਸੀਂ ਤਾਂ ਖੋਏ, ਕਬਜ਼ੇ ਲਿੱਤੇ ਉਹਨਾਂ ਕੋਲੋਂ।
ਕਬਜ਼ਾ ਤਾਂ ਨਹੀਂ।
ਗੁਰੂ ਤਾਂ ਸਾਡੇ ਹੀ ਨਾ। ਜੇ ਕਹਿ ਦੋ ਗੁਰੂ ਸਾਡੇ ਹੈ ਨਹੀਂਗੇ, ਅਸੀਂ ਗੱਲ ਮੈਂ ਤਾਂ ਐਸਜੀਪੀਸੀ ਨੂੰ ਮੈਂ ਤਾਂ ਐਸਜੀ ਮੈਂ ਤਾਂ ਐਸਜੀਪੀਸੀ ਨੂੰ ਮੈਂ ਕੀ ਕਹਿ ਰਿਹਾ, ਮੈਂ ਤਾਂ ਐਸਜੀਪੀਸੀ ਸਾਹਿਬ S H H C S G C P ਨੂੰ ਵੀ ਮੈਂ ਲੈਟਰ ਲਿਖਿਆ, ਪੰਜ ਤਖਤਾਂ ਦੇ ਮੁਖੀਆਂ ਨੂੰ ਵੀ ਲੈਟਰ ਲਿਖਿਆ, ਪੰਜ ਸਿੰਘ ਸਭਾ ਨੂੰ ਵੀ ਲੈਟਰ ਲਿਖਿਆ ਵੀ ਸਾਨੂੰ ਜਿਹੜੇ ਭੁਲੇਖੇ ਪੈਂਦੇ ਦੂਰ ਕੀਤੇ ਜਾਣੇ ਚਾਹੀਦੇ।
ਨਹੀਂ, ਦੇਖੋ ਧਰਮ ਕੋਈ ਵੀ ਆ, ਧਰਮ ਸਭ ਦਾ ਸਾਂਝਾ ਹੈਗਾ, ਧਰਮ ਦੇ ਵਿੱਚ ਅਸੀਂ ਵੰਡੀਆਂ ਪਾਉਂਦੇ ਹੀ ਨਹੀਂ। S G P C. ਹੂੰ ਹੂੰ
ਸਾਡੇ ਲੋਕ ਕਹਿੰਦੇ ਨੇ, ਕੁਝ ਲੋਕ ਸਾਡੇ ਕਹਿ ਦਿੰਦੇ ਨੇ ਵੀ ਗੁਰੂ ਤਾਂ ਸਾਰੇ ਹਿੰਦੂ ਨੇ, ਅਸੀਂ ਗੁਰੂਆਂ ਦੇ, ਗੁਰੂ ਸਾਡੇ।
ਹੂੰ
ਤੁਸੀਂ ਕਲੀਅਰ ਕਰੋ ਵੀ ਦੱਸੋ ਗੁਰੂਆਂ ਦਾ ਸਨਾਤਨ ਧਰਮ ਨਾਲ ਕੋਈ ਸੰਬੰਧ ਹੈ ਜਾਂ ਨਹੀਂ ਹੈ?
ਉਹ ਤਾਂ ਸਾਡੇ ਪ੍ਰਚਾਰਕ ਕਹਿ ਰਹੇ ਨੇ ਸਨਾਤਨ ਧਰਮ ਦੇ ਵਿੱਚ ਨਿਕਲੇ ਆ, ਉਹ ਤਾਂ ਹੁਣ ਗੱਲਾਂ ਚੱਲ ਰਹੀਆਂ ਨੇ।
ਮਤਲਬ ਹੁਣ ਨਹੀਂ ਨਹੀਂ ਚਲੋ ਸਾਹਿਬ, ਮੈਂ ਐਸਜੀਪੀਸੀ ਤੋਂ ਕਹਾਉਣਾ ਚਾਹੁੰਦਾ ਨਾ, ਜਿੱਦਾਂ ਹੁਣ ਲੈਟਰ ਜਾਰੀ ਕਰਤੀ ਵੀ ਨਿਸ਼ਾਨ ਸਾਹਿਬ ਦਾ ਰੰਗ ਬਦਲ ਦਿੱਤਾ ਜਾਣਾ ਚਾਹੀਦਾ। ਕਹਿੰਦੇ ਭੁਲੇਖਾ ਪੈਂਦਾ, ਮੈਂ ਕਹਿੰਦਾ ਉਹ ਵੀ ਭੁਲੇਖਾ ਦੂਰ ਕੀਤਾ ਜਾਣਾ ਚਾਹੀਦਾ। ਅੰਮ੍ਰਿਤਸਰੋਂ ਸਾਡਾ ਜੱਥਾ ਉੱਥੇ ਚੱਲਦਾ, ਮਹਾਰਾਸ਼ਟਰ ਤੋਂ ਜੱਥਾ ਚੱਲਦਾ ਧਰਮ ਦਾ, ਨੈੱਟ ਤੇ ਕੱਢਦਾ ਕਿੱਥੇ ਜਾਣਾ, ਕਹਿੰਦਾ ਗੋਲਡਨ ਟੈਂਪਲ ਜਾਣਾ, ਉਹ ਕਹਿੰਦਾ ਕਿਤੇ ਮੰਦਿਰ ਹੈ ਸ਼ਾਇਦ, ਠੀਕ ਹੈ ਨੀ, ਉਹ ਵੀ ਕਲੀਅਰ ਕਰ ਦੇਣਾ ਚਾਹੀਦਾ।
ਹੂੰ
ਫਿਰ ਭੁਲੇਖਾ ਪੈਂਦਾ ਲੋਕਾਂ ਨੂੰ, ਤਾਂ ਲਿਖਣ ਗੁਰਦੁਆਰਾ, ਦਰਬਾਰ ਸਾਹਿਬ, ਗੁਰੂ ਘਰ, ਉੱਤੇ ਲਿਖਦਾ ਲੋਕਾਂ ਦੇ ਭੁਲੇਖੇ ਦੂਰ ਕਰਨੇ ਚਾਹੀਦੇ, ਕਰਨੇ ਚਾਹੀਦੇ ਨਹੀਂ ਕਰਨੇ ਚਾਹੀਦੇ?
ਹੂੰ ਬਿਲਕੁਲ।
ਐਵੇਂ ਬੇ ਬੇਤੁਕੀ ਚੱਕ ਕੇ ਆਪਾਂ ਵਿਰੋਧ ਫੜ ਲਿਆ ਜੀ, ਐਮਰਜੈਂਸੀ ਕੰਗਣਾ ਆਈ, ਕੰਗਣਾ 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 ਕਰਤੀ। ਮੈਨੂੰ ਤਾਂ ਲੱਗਦਾ ਐਸਜੀਪੀਸੀ ਨੇ ਕੰਗਣਾ ਕੋਲ ਪੈਸੇ ਲਿੱਤੇ ਲੱਗਦੇ ਸ਼ਾਇਦ ਫਿਲਮ ਦੀ ਪ੍ਰਮੋਸ਼ਨ ਕਰਨ ਵਾਸਤੇ, ਜਿੰਨਾ ਵਿਰੋਧ ਕੀਤਾ ਤਾਂ ਕਿਸੇ ਦਾ ਕੀਤਾ ਨਹੀਂ ਲੱਗਦਾ ਕਿਸੇ ਦਾ।
ਹੂੰ
ਮੈਨੂੰ ਤਾਂ ਲੱਗਦਾ ਇਹ ਵੀ ਨਹੀਂ ਲੱਗਦਾ ਕਿ ਕੰਗਣਾ ਫਿਲਮ ਬਣਾਈ ਜਾਂ ਨਹੀਂ ਬਣਾਈ, ਪਰ ਉਹਨੂੰ ਹੀਰੋ ਬਣਾਈ ਜਾਂਦੇ ਇਹ ਲੋਕ। ਸ਼ਾਇਦ ਇਹਨਾਂ ਦੀ ਆਪਸ ਦੋਵਾਂ ਦੀ ਸਾਂਠ ਗਾਂਠ ਆ,
ਮਤਲਬ ਤੁਸੀਂ ਇਹ ਕਹਿੰਦੇ ਵੀ ਕੰਗਣਾ ਦਾ ਵਿਰੋਧ ਵੀ ਨਹੀਂ ਹੋਣਾ ਚਾਹੀਦਾ ਸੀ ਪੰਜਾਬ 'ਚ।
ਮੈਨੂੰ ਲੱਗਦਾ ਦੋਵਾਂ ਦੀ ਸਾਂਠ ਗਾਂਠ ਆਪਸ 'ਚ। ਉਹ ਕਹਿੰਦੇ ਤੂੰ ਮੈਨੂੰ ਗਾਲਾਂ ਕੱਢੀ ਜਾਂ ਮੈਂ ਤੈਨੂੰ ਗਾਲਾਂ ਕੱਢੀ ਜਾਂਦੀ, ਉਹ ਵੀ ਗਾਲਾਂ ਕੱਢੀ ਜਾਂਦੇ, ਇਹ ਵੀ ਗਾਲਾਂ ਕੱਢੀ ਜਾਂਦੇ ਆ।
ਹੂੰ ਹੂੰ
ਮੈਨੂੰ ਤਾਂ ਲੱਗਦਾ ਸੈਟਿੰਗ ਆਪਸ ਦੋਵਾਂ ਦੀ, ਰਲੇ ਆਪਸ 'ਚ ਲੋਕ, ਜਨਤਾ ਨੂੰ ਬੇਵਕੂਫ ਬਣਾ ਰਹੇ ਨੇ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਟੰਡਨ ਸਾਹਿਬ।
ਜੈਕਾਰਾ ਪੀਰ ਬਜਰੰਗੇ, ਹਰ ਹਰ ਮਹਾਦੇਵ।
ਦਾ ਜਿੱਥੇ ਸਟਾਰਟਿੰਗ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕੀਤੀ ਕਿ ਅਸੀਂ ਹਰ ਇੱਕ ਪੱਖ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਅਸੀਂ ਸ਼ਿਵ ਸੈਨਾ ਤੋਂ ਰਾਜੀਵ ਟੰਡਨ ਹੋ ਰਹੇ ਨੇ, ਹਿੰਦੂ ਜਥੇਬੰਦੀ ਦੇ ਆਗੂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਅੱਗੇ ਹੋਰ ਕਿਸੇ ਮੁੱਦੇ ਦੇ ਉੱਤੇ ਕਿਸੇ ਹੋਰ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਾਂਗੇ। ਧੰਨਵਾਦ।